ਪਹਿਲਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜਿਹੜੇ ਤੁਸੀਂ ਇੱਥੇ ਸਾਡੀ ਕਵਰੇਜ ਕਰਨ ਵਾਸਤੇ ਆਏ ਹੋ। ਮੈਂ ਤਾਂ ਇੱਕ ਗੱਲ ਕਹਿਣੀ ਚਾਹੁੰਦਾ, ਜੋ ਵੀ ਉਸ ਦਿਨ ਉੱਥੇ ਹੋਇਆ, ਅਸੀਂ ਕਹਿੰਦੇ ਹਾਂ ਵੀ ਉਹ ਗਲਤ ਹੋਇਆ, ਪਰ ਕਦੇ ਵੀ ਇਹੋ ਜਿਹਾ ਕੰਮ ਜਿਹੜੀ ਸਰਕਾਰ ਹੈ ਉਹ ਕਦੇ ਨਹੀਂ ਕਰਦੀ ਹੈਗੀ। ਸਰਕਾਰ ਕਿਉਂ ਨਹੀਂ ਕਰਦੀ ਹੈਗੀ? ਜਿਹੜਾ ਸਾਡਾ ਉੱਥੇ ਦਾ ਕੈਂਡੀਡੇਟ ਸੀ ਵਿੱਕੀ ਮਸ਼ਾਲ, ਉਹ ਜਿੱਤਿਆ ਹੋਇਆ ਸੀ। ਚੌਥੇ ਬੂਥ ਦੀ ਜਿਹੜੀ ਮਸ਼ੀਨ ਤੋੜੀ ਗਈ ਹੈ, ਉਹ ਮਸ਼ੀਨ ਬਿਲਕੁਲ ਉਹਨੇ ਤੋੜੀ ਨਹੀਂ ਹੈਗੀ, ਕਿਉਂਕਿ ਉਸ ਮਸ਼ੀਨ ਦੇ ਵਿੱਚ ਉਹ ਮਾਡਲ ਟਾਊਨ ਦੀ ਸਾਰੀ ਉਹਦੇ ਵਿੱਚ ਵੋਟਾਂ ਸੀਗੀਆਂ, ਉਹਨਾਂ ਵੋਟਾਂ ਦੇ ਉੱਤੇ ਉਹਦੀ ਉਹਦੇ ਉਸ ਦੇ ਵਿੱਚ ਜਿੱਤ ਸੀਗੀ। ਜੇ ਉਹਨੇ ਤੋੜਨੀ ਹੁੰਦੀ ਤਾਂ ਤਿੰਨ ਨੰਬਰ ਮਸ਼ੀਨ ਵੀ ਤੋੜ ਦਿੰਦਾ। ਨਾ ਅਸੀਂ ਸਿਆਸਤੀ ਹਾਂ, ਨਾ ਨੂੰ ਸਾਨੂੰ ਸਿਆਸਤ ਕਰਨੀ ਆਉਂਦੀ ਹੈ, ਨਾ ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿੰਦੇ ਹਾਂ, ਔਰ ਨਾ ਹੀ ਅਸੀਂ ਕਿਸੇ ਨੂੰ ਚੰਗਾ ਮਾੜਾ ਬੋਲਦੇ ਹਾਂ। ਲੇਕਿਨ ਇੱਥੇ ਜਿਹੜੀ ਸਿਆਸਤ ਕਾਂਗਰਸ ਪਾਰਟੀ ਕਰ ਰਹੀ ਹੈ, ਉਹ ਬੜੀ ਅਮ, ਜਿਹੜੀ ਅ, ਗਲਤ ਨੀਤੀਆਂ ਦੇ ਤੌਰ ਦੇ ਉੱਪਰ ਜਿਹੜੀ ਇਹ ਕਾਂਗਰਸ ਪਾਰਟੀ ਇਹ ਸਿਆਸਤ ਕਰ ਰਹੀ ਹੈ। ਬੋਲੋ ਜੀ।
ਫਿਰ ਇਹ ਜਿਹੜੀ ਮਸ਼ੀਨ ਤੋੜੀ, ਇੱਕ ਮਿੰਟ ਜੀ, ਜਿਹੜੀ ਮਸ਼ੀਨ ਤੋੜੀ ਗਈ, ਫਿਰ ਇਹ ਕਿੱਥੋਂ ਤੋੜੀ ਗਈ ਜਦੋਂ ਉਹਨਾਂ ਨੇ ਇਲਜ਼ਾਮ ਲਾਇਆ ਫਿਰ?
ਕਿੰਨੀਆਂ ਵੋਟਾਂ ਜਿੱਤੇ ਸੀ?
ਨਹੀਂ, ਮਸ਼ੀਨ ਤੋੜੀ, ਉੱਥੇ ਕੈਮਰੇ ਲੱਗੇ ਹੋਏ ਸੀ, ਤੁਸੀਂ ਦੇਖ ਲਓ ਕੈਮਰੇ ਦੇ ਵਿੱਚ ਜਿਹੜਾ ਵੀ ਹੁੰਦਾ।
ਕੈਮਰੇ ਵੀ ਉਹ ਕਹਿੰਦੇ ਤੋੜ।
ਕੈਮਰੇ ਵੀ
ਪਰ ਕੈਮਰੇ ਵੀ ਕਹਿੰਦੇ
ਕਹਿੰਦੇ
ਤੋੜੇ ਗਏ ਸੀ।
ਤੋੜਤੇ।
ਕੈਮਰੇ ਵੀ ਤੋੜੇ ਗਏ ਨੇ, ਫਿਰ ਤੋੜੀ ਕਿਹਦੇ ਵੱਲੋਂ ਗਈ ਹੈ?
ਨਹੀਂ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਬਿਲਕੁਲ ਨਹੀਂ ਕੈਮਰੇ ਤੋੜੇ। ਜਿੱਤਿਆ ਹੋਇਆ ਕੈਂਡੀਡੇਟ ਕਦੇ ਨਹੀਂ ਤੋੜਦਾ ਹੁੰਦਾ।
ਕਿੰਨੇ ਵੋਟਾਂ ਜਿੱਤੇ ਹੋਏ ਸੀਗੇ ਜੀ?
ਵੋਟਾਂ ਤੇ ਤਕਰੀਬਨ ਜਿਹੜਾ ਆਪਣਾ ਹੈਗਾ ਦੋ ਸੌ ਢਾਈ ਸੌ ਕਿੰਨੇ ਵੋਟ, ਦੋ ਸੌ ਸਤਾਹਠ ਵੋਟਾਂ ਤੇ।
ਪਰ ਪਹਿਲੇ ਰੁਝਾਨਾਂ 'ਚ
ਪਰ ਇੱਕ ਹੋਰ, ਇੱਕ ਇੱਕ ਮਿੰਟ, ਜਦੋਂ ਮਤਲਬ ਸਮਝੋ, ਇੱਕ ਮਿੰਟ, ਜਦੋਂ ਮਤਲਬ ਆਪਾਂ ਕਿਹਾ ਬਾਹਰੋਂ ਆ ਕੇ ਉਹਨੇ ਰੌਲਾ ਪਾਤਾ ਵੀ ਮਸ਼ੀਨਾਂ ਤੋੜਤੀਆਂ, ਉਦੋਂ ਧਰਨੇ ਤੇ ਬਹਿ ਗਏ।
ਉਹਨਾਂ ਦਾ ਕਹਿਣਾ ਸੀਗਾ।
ਫਿਰ ਤੁਸੀਂ ਕਦੋਂ ਧਰਨੇ ਤੇ ਨਹੀਂ ਬੈਠੇ? ਜੇ ਮਸ਼ੀਨਾਂ ਕਿਸੇ ਹੋਰ ਨੇ ਤੋੜੀਆਂ, ਫਿਰ ਤੁਸੀਂ ਵੀ ਧਰਨੇ ਤੇ ਬੈਠੇ ਚਾਹੀਦੇ, ਕਿਉਂਕਿ ਤੁਸੀਂ ਜੇਤੂ ਸੀਗੇ।
ਹਾਂਜੀ, ਅਸੀਂ ਤਾਂ ਬਾਹਰ ਅਸੀਂ ਤਾਂ ਬਾਹਰ ਖੜੇ ਆ, ਉਹੀ ਰੌਲਾ ਰੱਪਾ ਅੰਦਰ ਮੂਹਰੇ ਦੇ ਗੇਟ ਦੇ ਮੂਹਰੇ ਬੈਠੇ ਨੇ, ਧਰਨਾ ਦੇ ਕੇ ਬੈਠੇ ਨੇ। ਕਿਉਂ ਬੈਠੇ ਨੇ? ਜਦ ਕੋਈ ਰਿਜ਼ਲਟ ਹੀ ਨਹੀਂ ਆਇਆ। ਜਦ ਰਿਜ਼ਲਟ ਆਉਂਦਾ ਫਿਰ ਮਤਲਬ ਜੇ ਤੁਸੀਂ ਉਹ ਗੱਲ ਕਰਦੇ ਸਾਰੀ ਆ ਕੇ, ਉਹ ਰਿਜ਼ਲਟ ਤੋਂ ਪਹਿਲਾਂ ਆ ਕੇ ਧਰਨਾ ਦੇ ਕੇ ਉਹਨਾਂ ਨੇ ਰੌਲਾ ਰੱਪਾ ਸ਼ੁਰੂ ਕਰਤਾ।
ਤੁਸੀਂ ਉਸ ਟਾਈਮ ਮੀਡੀਆ ਵਿੱਚ ਸਾਹਮਣੇ ਕਿਉਂ ਨਹੀਂ ਆਏ ਜੀ ਕੋਈ ਵੀ ਮਸ਼ੀਨਾਂ?
ਮੈਂ ਉੱਥੇ ਹੀ ਬੈਠਾ ਮੈਂ ਮੈਂ ਉੱਥੇ ਹੀ, ਮੈਂ ਤਾਂ ਬਾਹਰ ਬੈਠਾ ਸੀ।
ਨਹੀਂ, ਤੁਹਾਡੇ ਵੱਲੋਂ ਨਹੀਂ ਨਾ ਕਿਹਾ ਗਿਆ ਵੀ ਮਸ਼ੀਨਾਂ ਤੋੜੀਆਂ ਗਈਆਂ।
ਕਿਸੇ ਵੱਲੋਂ ਨਹੀਂ ਆਇਆ ਗਿਆ?
ਨਹੀਂ
ਤੁਹਾਡੇ ਵੱਲੋਂ ਤਾਂ ਕਿਸੇ ਵੱਲੋਂ ਆਇਆ ਨਹੀਂ ਕੋਈ ਉਸ
ਤੁਹਾਡੇ ਵੱਲੋਂ ਕੋਈ
ਆਮ ਆਦਮੀ ਪਾਰਟੀ ਵੱਲੋਂ ਕਿਸੇ ਵੱਲੋਂ ਨਹੀਂ ਆਇਆ ਵੀ
ਟਾਈਮ।
ਕਿਸੇ ਨੇ ਸਟੇਟਮੈਂਟ
ਮਸ਼ੀਨਾਂ ਤੋੜੀਆਂ ਗਈਆਂ।
ਇਹ ਕੱਲ ਤੋਂ ਬਾਅਦ ਜਦੋਂ
ਨਹੀਂ ਦਿੱਤੀ।
ਮਸ਼ੀਨਾਂ ਤੋੜਨ ਵਾਲੀ ਗੱਲ ਆਮ ਆਦਮੀ ਪਾਰਟੀ ਵੱਲੋਂ ਕਿਸੇ ਵੱਲੋਂ ਨਹੀਂ ਆਈ ਹੈ,
ਕੋਟਲੀ ਸਾਹਿਬ ਤੋਂ ਬਾਅਦ ਤੁਸੀਂ ਕਿਹਾ
ਨਾ ਕਿਸੇ ਵੱਲੋਂ।
ਜਦੋਂ ਕਿ ਦੂਜੇ ਪਾਸੇ ਨੇ ਬਿਆਨ ਦਿੱਤੇ ਆ ਵੀ ਸਾਡੀ ਮਸ਼ੀਨਾਂ ਤੋੜੀਆਂ ਗਈਆਂ।
ਤਾਂ ਤੁਹਾਨੂੰ ਵੀ ਉਸ ਟਾਈਮ ਬਿਆਨ ਦੇਣਾ ਚਾਹੀਦਾ ਸੀਗਾ।
ਨਹੀਂ ਨਹੀਂ ਨਹੀਂ, ਉਹ ਝੂਠ ਆ ਸਾਰਾ।
ਦੇਣਾ ਚਾਹੀਦਾ ਸੀ ਵੈਸੇ ਬਿਆਨ ਉਸ ਟਾਈਮ ਤੁਹਾਨੂੰ ਯਾਰ।
ਤੁਹਾਡੇ ਵੱਲੋਂ ਤੁਹਾਡੇ ਜਿਹੜੇ ਵਰਕਰ ਸੀ ਉਸ ਟਾਈਮ ਨੱਚ ਰਹੇ ਸੀਗੇ, ਢੋਲ ਵਜਾ ਰਹੇ
ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ, ਉਹਦੇ ਦਾ
ਢੋਲ
ਸੀਗੇ।
ਰੌਲਾ ਰੱਪਾ ਹੀ ਪੈ ਰਿਹਾ।
ਵਜਾ ਰਹੇ ਸੀਗੇ।
ਸਾਨੂੰ ਤਾਂ ਇਸੇ ਡਰ ਵੀ ਕਿਤੇ ਕੋਈ ਲੜਾਈ ਝਗੜਾ ਨਾ ਹੋਵੇ।
ਅਸੀਂ ਇਸ ਗੱਲ ਤੋਂ ਵੀ ਬਚ ਰਹੇ ਸੀਗੇ।
ਸਰ, ਜਸ਼ਨ ਮਨਾਏ ਜਾ ਰਹੇ ਨੇ ਜੀ ਵਿਦਆਊਟ ਡੈਕਲੇਰੇਸ਼ਨ। ਤੁਸੀਂ ਕਹਿ ਰਹੇ ਹੋ ਕਿ ਮਸ਼ੀਨ ਟੁੱਟੀ ਦਾ ਪਤਾ ਨਹੀਂ ਹੈਗਾ, ਬਟ ਪਬਲਿਕ ਕਹਿ ਰਹੀ ਹੈ ਜੀ ਕਿ ਬਿਲਕੁਲ ਇੱਕ ਤਰ੍ਹਾਂ ਦਾ ਵਿਦਆਊਟ ਅਨਾਉਂਸਮੈਂਟ ਉੱਥੇ ਆਪਾਂ ਦੇਖਿਆ ਕਿ ਜਸ਼ਨ ਮਨਾਏ ਜਾ ਰਹੇ ਨੇ। ਉਹ ਸਰ ਫਿਰ ਕਿਸ ਬੇਸ ਤੇ ਮਨਾਏ ਗਏ ਜੀ?
ਨਹੀਂ, ਮਸ਼ੀਨ ਤਾਂ ਟੁੱਟੀ ਹੈ, ਪਰ ਸਾਡੇ ਕੈਂਡੀਡੇਟ ਨੇ ਮਸ਼ੀਨ ਨਹੀਂ ਤੋੜੀ
ਹਾਂਜੀ।
ਤੇ ਕਿਹਨੇ ਤੋੜੀ?
ਹੈਗੀ।
ਤੁਹਾਡਾ ਕੈਂਡੀਡੇਟ ਅੰਦਰ
ਕਿੰਨੇ ਤੋੜੀ ਸਰ?
ਇਹ ਹੁਣ ਸਾਨੂੰ ਕੀ ਪਤਾ ਅੰਦਰ ਕਿਹਨੇ ਤੋੜੀ।
ਸੀਗਾ।
ਤੁਸੀਂ ਵੀ ਗਏ ਸਰ ਚੋਣ ਕਮਿਸ਼ਨ ਦੇ ਕੋਲੇ ਕੰਪਲੇਂਟ ਲੈ ਕੇ ਕਿ ਕਿੰਨੇ ਤੋੜੀ ਹੈ ਇਸ ਚੀਜ਼ ਦਾ? ਤੁਸੀਂ ਵੀ ਆਪਣੇ ਵੱਲੋਂ ਕੋਈ ਕਾਰਵਾਈ ਦੀ ਮੰਗ ਕੀਤੀ?
ਇਹ ਇਸ ਦਾ ਜਵਾਬ ਤਾਂ ਉਹ ਦੇਣਗੇ, ਉਹ ਆਪ ਹੀ ਦੇਣਗੇ।
ਮੰਗ ਕੀਤੀ ਸਰ ਤੁਸੀਂ ਵੀ ਕਾਰਵਾਈ ਦੀ ਹੈ ਜੀ ਕਿ
ਜਿਹੜੀ
ਸਰ,
ਸਰ, ਵਿਜੇ
ਕਾਰਵਾਈ ਬਣਦੀ ਜਿਹੜੀ ਕਾਰਵਾਈ
ਤੁਸੀਂ ਕੋਈ
ਕੀਤੀ ਵੀ ਹੈ।
ਬਣਦੀ ਉਹ ਕਰਾਂਗੇ ਅਸੀਂ।
ਨਹੀਂ, ਤੁਸੀਂ ਚਾਰ ਦਿਨ ਬਾਅਦ ਅੱਜ ਜਿਹੜੀ ਹੈਗੀ ਇਹ ਚੀਜ਼ ਸਾਹਮਣੇ ਲੈ ਰਹੇ ਹੋ, ਤੁਸੀਂ ਉਸੇ ਦਿਨ ਕਿਉਂ ਨਹੀਂ ਇਹ ਚੀਜ਼ ਅੱਗੇ ਲੀਕ ਕੀਤੀ?
ਨਹੀਂ ਚਲੋ, ਇਹ ਤਾਂ ਕੋਈ ਜ਼ਰੂਰੀ ਨਹੀਂ ਹੈ ਵੀ ਦੋ ਦਿਨ ਬਾਅਦ ਆ ਗਈ ਤੇ ਦੋ ਦਿਨ ਪਹਿਲਾਂ ਆ ਗਈ।
ਪਾਠਕ ਜੀ, ਵਿਜੇ ਕਹਿੰਦੇ ਇੱਕ ਸੈਂਟਰ ਦੀ ਸਟੇਟਮੈਂਟ ਆ ਰਹੀ ਹੈ ਬਈ ਇਹ ਮਸ਼ੀਨ ਤੋੜੀ ਗਈ ਆ, ਵਿੱਕੀ ਮਸ਼ਾਲ ਦਾ ਨਾਮ ਲਿਆ ਗਿਆ ਸ਼ਰੇਆਮ।
ਨਹੀਂ, ਆਫਟਰ ਬਹੁਤ ਵੱਡੀ ਗੱਲ ਹੈ ਜੀ।
ਬਾਈ ਫਿਜ਼ੀਕਲੀ ਉਹਨੇ ਸਟੇਟਮੈਂਟ ਦਿੱਤੀ ਹੈ ਵੀ ਵਿੱਕੀ ਮਸ਼ਾਲ ਨੇ।
ਤਿੰਨ ਬੰਦਿਆਂ ਦਾ ਨੌ ਲੱਤਾ ਗਿਆ ਜੀ ਉਹਦੇ ਵਿੱਚ।
ਤਿੰਨ ਬੰਦਿਆਂ ਨਾਲ।
ਕੀ ਉਹਦੇ ਚ ਉਹਦੇ ਕੋਲ ਕੋਈ ਜਿਹਨੇ ਜਿਹੜਾ ਜਿਹੜਾ ਕੋਈ ਬੰਦਾ ਕਹਿੰਦਾ ਹੈ, ਉਹਦੇ ਕੋਲ ਕੋਈ ਪ੍ਰੂਫ ਹੈਗਾ?
ਉਹ ਤੁਸੀਂ ਦੇਖੀ ਹੋਣੀ ਹੈ ਮਸ਼ੀਨ। ਸਰ, ਪ੍ਰੂਫ ਤਾਂ ਉਹਨੇ ਆਪੇ ਦੇ ਦਿੱਤਾ ਜੀ, ਵੀਡੀਓ ਆ ਗਈ ਉਹਦੀ ਮਾਰਕੀਟ ਦੇ ਵਿੱਚ ਵੀਡੀਓ, ਉਹਨੇ ਸਟੇਟਮੈਂਟ ਦੇਤੀ ਵੀ ਜਿਹੜੀ ਮਸ਼ੀਨ ਤੋੜੀ ਗਈ ਆ, ਵਿੱਕੀ ਮਸ਼ਾਲ ਨੇ ਤੋੜੀ ਆ।
ਕਿਹਦੀ?
ਉਹਨੇ ਤਿੰਨ ਵਾਰ ਇਹ ਗੱਲ ਕਹੀ ਆ।
ਨਹੀਂ, ਉਹ ਦਿਖਾ ਦਿਓ ਪ੍ਰੂਫ ਕਿੱਥੇ ਹੈ? ਕੋਈ ਪ੍ਰੂਫ ਨਹੀਂ ਹੈ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਬੇਨਤੀ ਸੁਣੋ ਜੀ।
ਇੱਕ ਮਿੰਟ ਜੀ, ਚਲੋ ਅੱਗੇ ਦੂਜਾ ਬੰਦਾ ਆ ਜਾਓ, ਬੋਲੋ, ਆ ਜਾਓ।
ਜੇ ਇੱਕ ਇੱਕ ਮਿੰਟ, ਮੇਰੀ ਬੇਨਤੀ ਸੁਣੋ।
ਆ ਦੂਜਾ ਬੰਦਾ ਨਾਲ ਜਿਹੜਾ ਬੋਲਣ ਆ ਜਾਓ, ਇੱਧਰ ਆ ਜਾਓ।
ਆ ਮੈਂ ਦੱਸਦਾ, ਜੇ ਮਸ਼ੀਨ ਤੋੜੀ।
ਇੱਕ ਦੀ ਗੱਲ ਚੱਲਦੀ ਸੀ ਵੀ ਮਸ਼ੀਨ ਤੋੜੀ ਗਈ ਹੈ।
ਹਾਂਜੀ,
ਮਸ਼ੀਨ ਜੇ ਕਾਂਗਰਸੀਆਂ ਨੇ ਧਰਨੇ ਲਾਤੇ ਵੀ ਮਸ਼ੀਨ ਤੋੜੀ ਗਈ ਹੈ, ਧੱਕਾ ਹੋਇਆ, ਤਾਂ ਆਮ ਆਦਮੀ ਪਾਰਟੀ ਵੀ ਤਾਂ ਧਰਨੇ ਲਾ ਸਕਦੀ ਸੀਗੀ ਜਾਂ ਇਹ ਆਵਾਜ਼ ਉਠਾ ਸਕਦੀ ਸੀ ਇਹਦੀ।
ਬਿਲਕੁਲ। ਸਭ ਤੋਂ ਪਹਿਲਾਂ ਤਾਂ ਤੁਸੀਂ ਜਿਹੜਾ ਮੀਡੀਆ ਸਾਰਾ ਕਵਰ ਕਰਨ ਆਇਆ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਤੁਸੀਂ ਗੱਲ ਕਹੀ ਹੈ ਵੀ ਆਮ ਆਦਮੀ ਪਾਰਟੀ ਧਰਨੇ ਲਾ ਸਕਦੀ ਸੀ, ਆਮ ਆਦਮੀ ਪਾਰਟੀ ਵਾਲੇ ਵੀ ਉਸ ਪ੍ਰੋਟੈਸਟ ਕਰ ਸਕਦੇ ਸੀਗੇ, ਆਪਣਾ ਸਭ ਤੋਂ ਪਹਿਲਾ ਫਰਜ਼ ਬਣਦਾ ਕਿ ਆਪਾਂ ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ। ਪੁਲਿਸ ਪ੍ਰਸ਼ਾਸਨ, ਐਸਐਸਪੀ ਮੈਡਮ ਉੱਥੇ ਮੌਜੂਦ ਨੇ, ਉਹ ਉੱਥੇ ਸਾਰਾ ਕੁਝ ਬੈਠੇ ਦੇਖ ਰਹੇ ਨੇ, ਤਾਂ ਐਡੀ ਕਿਹੜੀ ਆਫਤ ਆ ਗਈ ਸੀ ਵੀ ਆਪਾਂ ਧਰਨਾ ਲਾ ਕੇ ਬਾਹਰ ਬੈਠ ਗਏ? ਉੱਥੋਂ ਜਸਟਿਸ ਨਾ ਮਿਲਦਾ, ਧਰਨਾ ਫੇਰ ਸਟਾਰਟ ਹੁੰਦਾ। ਜਿਹੜਾ ਬੂਥ ਚਾਰ ਆ, ਜਿਹਦੀ ਮਸ਼ੀਨ ਦੀ ਗੱਲ ਕਰਦੇ ਨੇ, ਮਸ਼ੀਨ ਟੁੱਟੀ ਆ, ਮਸ਼ੀਨ ਟੁੱਟ ਗਈ, ਉਸ ਬੂਥ ਚੋਂ ਸਾਰੀ ਦੁਨੀਆ ਨੂੰ ਪਤਾ ਵੀ ਵਿੱਕੀ ਮਸ਼ਾਲ ਜੀ ਨੇ ਉਸ ਬੂਥ ਚੋਂ ਵਿਨ ਕਰਨਾ ਸੀ। ਆਪਣਾ ਇੱਕ ਕੈਂਡੀਡੇਟ ਹੁੰਦਾ, ਇੱਕ ਆਪਾਂ ਆਪਣਾ ਪਹਿਲਾਂ ਐਨਾਲਿਸਿਸ ਲਾ ਲੈਂਦੇ ਆ, ਇੱਕ ਸਿਸਟਮ ਬਣਾ ਲੈਂਦੇ ਆ ਕਿ ਇਸ ਬੂਥ ਚੋਂ ਸਾਨੂੰ ਇੰਨੀ ਆਉਣਗੀਆਂ। ਜਦੋਂ ਸਾਡਾ ਮਾਰਜਨ ਇੱਕ ਸੌ ਚਾਲੀ ਦੇ ਕਰੀਬ ਰਹਿ ਗਿਆ ਸੀ, ਸਾਨੂੰ ਪਤਾ ਸੀ ਉਸ ਬੂਥ ਚੋਂ ਸਾਨੂੰ ਸੱਠ ਪਰਸੈਂਟ ਵੋਟ ਪੈਣੀ ਹੈ ਤੇ ਅਸੀਂ ਜਿੱਤਣਾ। ਤੇ ਜਿਹੜੇ ਪਹਿਲਾਂ ਤੁਸੀਂ ਪਹਿਲਾਂ ਪੁੱਛਿਆ ਜਸ਼ਨ ਵਾਲੀ ਗੱਲ, ਇੱਕ ਨਤੀਜਾ ਆਉਣ ਤੋਂ ਪਹਿਲਾਂ ਜਿਹੜੀ ਵਾਈਬਸ ਆਉਂਦੀਆਂ ਹੁੰਦੀਆਂ ਨੇ, ਵਾਈਬਸ ਦੇ ਮੁਤਾਬਕ ਅਸੀਂ ਪੋਜ਼ਿਟਿਵ ਸੀ, ਉਸ ਕਰਕੇ ਮਨਾਇਆ ਗਿਆ। ਦੂਜੀ ਗੱਲ ਆ ਮਸ਼ੀਨ ਤੋੜਨ ਦੀ ਗੱਲ ਆ। ਮਸ਼ੀਨ ਜਿਹੜੀ ਟੁੱਟੀ ਆ, ਮਸ਼ੀਨ ਟੁੱਟਣ ਤੋਂ ਬਾਅਦ ਧਰਨਾ ਤਾਂ ਲਾਉਂਦੇ ਜੇ ਕੋਈ ਗੱਲ ਹੁੰਦੀ। ਮੈਨੂੰ ਤਾਂ ਜਿੱਥੇ ਤੱਕ ਜਾਪਦਾ, ਅਸੀਂ ਚੋਣ ਕਮਿਸ਼ਨ ਨੂੰ ਵੀ ਕੰਪਲੇਂਟ ਕੀਤੀ ਆ, ਅਸੀਂ ਮਾਨਯੋਗ ਹਾਈ ਕੋਰਟ ਵੀ ਜਾ ਰਹੇ ਆ ਕਿ ਇਹ ਟੋਟਲ ਦੇ ਟੋਟਲ ਸਾਜ਼ਿਸ਼ ਸੀ। ਸਾਜ਼ਿਸ਼ ਦੇ ਅਧੀਨ ਇਹਨਾਂ ਨੇ ਆਪਣੇ ਬੰਦੇ ਨੂੰ ਬਚਾਉਣ ਲਈ ਬਾਹਰ ਐਸਾ ਮਾਹੌਲ, ਐਟਮੋਸਫੇਅਰ ਕ੍ਰੀਏਟ ਕਰਤਾ, ਜਿਹਨੇ ਮਸ਼ੀਨ ਤੋੜੀ ਆ, ਐਸਾ ਐਟਮੋਸਫੇਅਰ ਕ੍ਰੀਏਟ ਕਰਤਾ ਕਿ ਉੱਥੇ ਇਹੋ ਜਿਹੇ ਹਾਲਾਤ ਬਣ ਗਏ ਕਿ ਇੱਥੇ ਤਾਂ ਗੋਲੀ ਵੀ ਚੱਲ ਸਕਦੀ ਹੈ, ਕੋਈ ਮਰ ਵੀ ਸਕਦਾ। ਧਰਨੇ ਲਾ ਰਹੇ ਨੇ, ਧਰਨੇ ਲਾ ਕੇ ਉਹਦੇ ਵਿੱਚ ਸ਼ਰੇਆਮ ਗਾਲਾਂ ਕੱਢ ਰਹੇ ਨੇ। ਆ ਵੀਡੀਓ ਨੇ, ਮੈਂ ਤੁਹਾਨੂੰ ਦੇ ਦਿੰਦਾ, ਵੀਡੀਓ ਦੇ ਵਿੱਚ ਇਹ ਗਾਲਾਂ ਕੱਢ ਰਹੇ ਨੇ। ਇਹਨਾਂ ਨੇ ਐਟਮੋਸਫੇਅਰ ਉੱਥੇ ਇਹੋ ਜਿਹਾ ਕ੍ਰੀਏਟ ਕਰਤਾ, ਉੱਥੇ ਲੇਡੀ ਸਟਾਫ ਰੋ ਰਿਹਾ, ਅੰਦਰ ਦਾ ਮਾਹੌਲ ਐ ਸੀ ਜਿਵੇਂ ਕੰਧਾਰ ਹਾਈਜੈਕ ਹੋਇਆ ਹੋਵੇ। ਸੋ ਜਦੋਂ ਇਹੋ ਜਿਹੇ ਹਾਲਾਤ ਬਣ ਜਾਣ, ਐਸਐਸਪੀ ਆ, ਡੀਐਸਪੀ ਆ, ਇਲੈਕਸ਼ਨ ਕਮਿਸ਼ਨ ਆ, ਤੇ ਫਿਰ ਇਹ ਕਿਵੇਂ ਹੋ ਗਿਆ? ਫਿਰ ਇੱਕ ਨੰਬਰ ਦੋ ਦੇ ਉੱਤੇ ਗੱਲ, ਇੱਕ ਸਕ੍ਰਿਪਟ ਲਿਖੀ ਗਈ ਆ ਸਕ੍ਰਿਪਟ ਦੇ ਵਿੱਚ ਇੱਕ ਨੇ ਕੈਮਰਾ ਥੱਲੇ ਕਰਤਾ, ਦੂਜੇ ਨੇ ਇਸ਼ਾਰਾ ਕਰਤਾ, ਤੀਜੇ ਨੇ ਤੋੜਤੀ। ਇਹਨਾਂ ਨੇ ਸਕ੍ਰਿਪਟ ਲਿਖ ਕੇ ਦਿੱਤੀ ਸੀ?
ਇਹ ਤੁਸੀਂ ਕਿਸ ਤਰ੍ਹਾਂ ਕਹਿ ਸਕਦੇ ਹੋ ਜੀ?
ਨਹੀਂ, ਮੈਂ ਨਹੀਂ, ਇਹਨਾਂ ਨੇ ਕਿਹਾ, ਅੱਜ ਅਖਬਾਰ 'ਚ ਲੱਗਿਆ ਹੋਇਆ। ਕੀ ਇਹਨਾਂ ਨੇ ਸਕ੍ਰਿਪਟ ਲਿਖ ਕੇ ਦਿੱਤੀ ਸੀ ਕਿਸੇ ਨੂੰ? ਮੈਂ ਨਹੀਂ ਕਿਹਾ, ਮੈਂ ਇਹਨਾਂ ਦੇ ਬਿਆਨ ਦੀ ਗੱਲ ਕਰਦਾ।
ਤੇ ਪੋਂਪੀ ਜੀ, ਫਿਰ ਦੁਬਾਰਾ ਚੌਧਰੀ ਸਾਹਿਬ ਕਿਵੇਂ ਜਿੱਤ ਗਏ ਉਸੇ ਬੂਥ 'ਚੋਂ?
ਦੁਬਾਰਾ ਚੌਧਰੀ ਸਾਹਿਬ ਜਿੱਤ ਗਏ ਜੀ, ਇੱਕ ਸਿੰਪਥੀ ਕਾਰਡ ਚੱਲਦਾ ਜੀ। ਵਿੱਕੀ ਮਸ਼ਾਲ ਦਾ ਤਾਂ ਉਹ ਹਾਲਾਤ ਸੀਗੇ ਕਿ ਇਹਨੂੰ ਤਾਂ ਇਲੈਕਸ਼ਨ ਲਈ ਉਹ ਪ੍ਰਪੇਅਰ ਨਹੀਂ ਸੀ, ਇਸ ਦਾ ਤੁਹਾਡੇ ਸਾਹਮਣੇ ਬੈਠਾ, ਇਹਨੂੰ ਮਨਾਇਆ ਗਿਆ।
ਇੱਕ ਵਾਰ ਪੂਰੀ ਗੱਲ ਦੱਸੋ।
ਇਹ ਤਾਂ ਕਹਿੰਦਾ ਮੈਂ ਇਲੈਕਸ਼ਨ ਹੀ ਨਹੀਂ ਲੜਨਾ। ਜੇ ਇਹੋ ਜਿਹੇ ਹਾਲਾਤ ਨੇ, ਇਹੋ ਜਿਹੇ ਐਟਮੋਸਫੇਅਰ ਨੇ, ਇਹਦਾ ਪਰਿਵਾਰ ਕਹਿ ਰਿਹਾ ਸੀ ਅਸੀਂ ਇਲੈਕਸ਼ਨ ਨਹੀਂ ਲੜਨਾ।
ਜਿਹੜੇ ਵਿੱਕੀ ਮਸ਼ਾਲ ਸੀਗਾ, ਕਿੰਨੇ ਰਾਉਂਡ ਤੱਕ ਜਿੱਤ ਚੁੱਕੇ ਸੀਗੇ? ਕਿੰਨੀ
ਵਿੱਕੀ ਮਸ਼ਾਲ ਜੀ ਪਹਿਲੇ ਦੋ ਰਾਉਂਡਾਂ 'ਚ ਜਿੱਤੇ, ਤੀਜੇ ਰਾਉਂਡ ਦੇ ਵਿੱਚ ਵਿੱਕੀ ਮਸ਼ਾਲ ਜੀ ਪਿੱਛੇ ਚਲੇ ਗਏ।
ਕਿੰਨੀ ਵੋਟਾਂ ਦੇ ਪਿੱਛੇ ਚਲੇ ਗਏ ਸੀ ਉਸ ਟਾਈਮ?
ਉਹ ਮੇਰੇ ਖਿਆਲ 'ਚ ਲਗਭਗ ਇੱਕ ਸੌ ਚਾਲੀ ਜਾਂ ਤਰਤਾਲੀ, ਇੱਕ ਸੌ ਤਰਤਾਲੀ ਵੋਟਾਂ ਦੇ ਕਰੀਬ ਪਿੱਛੇ ਚੱਲ ਰਹੇ ਸੀ।
ਕੀ ਹੁਣ ਤੁਸੀਂ ਮਤਲਬ ਕੀ ਚਾਹੁੰਦੇ ਹੋ, ਕੀ ਤੁਹਾਡਾ ਕਿੱਦਾਂ ਮੇਨ?
ਅਸੀਂ ਇਹ ਚਾਹੁੰਦੇ ਆ, ਜਿਹੜਾ ਇਹ ਕੂੜ ਪ੍ਰਚਾਰ ਚੱਲ ਰਿਹਾ ਰੋਜ਼, ਇਹ ਪੌਂਪੀ ਨੇ ਮਸ਼ੀਨ ਤੋੜਤੀ, ਐਂ ਕਰਤਾ, ਮੇਰੇ ਤੇ ਤਾਂ ਇੱਕ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਆ, ਪੌਂਪੀ ਦਾ ਨਾਂ ਚੱਲ ਰਿਹਾ, ਉਹ ਇੱਕ ਜਿਹੜਾ ਕਰਪਟ ਪ੍ਰਧਾਨ ਆ, ਉਹ ਪ੍ਰਧਾਨ ਦੇ ਖਿਲਾਫ ਲੱਗਿਆ ਹੋਇਆ। ਮੈਂ ਇਸ ਚੀਜ਼ ਲਈ ਪੂਰੀ ਦੀ ਤਰ੍ਹਾਂ ਆਪ ਸਮਰਪਿਤ ਆ ਕਿ ਮੈਂ ਜੋ ਉਹਨੇ ਧਾਂਦਲੇ ਕੀਤੇ ਨੇ, ਜੋ ਉਹਨੇ ਬੇਈਮਾਨੀਆਂ ਕੀਤੀਆਂ ਨੇ, ਮੈਂ ਉਹਦੇ ਖਿਲਾਫ ਆਵਾਜ਼ ਚੱਕੂੰਗਾ, ਆਵਾਜ਼ ਚੱਕਦਾ ਰਹੂੰਗਾ। ਜਿੱਦਣ ਦਾ ਮੈਂ ਕਿਹਾ ਮੈਂ ਹਾਈ ਕੋਰਟ ਜਾਊਂਗਾ, ਮੈਂ ਸਾਰਾ ਕੁਝ ਕਰੂੰਗਾ। ਇੱਕ ਗੱਲ ਦੱਸੋ ਜੀ, ਮਸ਼ੀਨ ਤੇ ਇੰਨਾ ਧਰਨਾ ਲੱਗ ਗਿਆ, ਉਹ ਸ਼ਰੇਆਮ ਗਬਨ ਕੀਤਾ ਹੋਇਆ, ਉਹਨੂੰ ਨਾਲ ਬਿਠਾਈ ਬੈਠੇ ਨੇ, ਉਹਦੇ ਤੇ ਇੱਕ ਸਟੇਟਮੈਂਟ ਲੱਗੀ ਆ? ਆਈ ਅੱਜ ਤੱਕ ਇੱਕ ਸਟੇਟਮੈਂਟ ਵੀ ਅਸੀਂ ਸਾਡਾ ਪ੍ਰਧਾਨ ਇੰਨੀ ਦੀ ਕਰਪਸ਼ਨ ਕਰਕੇ ਇੰਨੇ ਪੈਸੇ ਖਾ ਗਿਆ? ਸੋ ਇੱਕ ਮੈਨੂੰ ਤਾਂ ਜਾਣ ਬੁੱਝ ਕੇ ਇੱਕ ਟਾਰਗੇਟ ਕੀਤਾ ਜਾ ਰਿਹਾ, ਟਾਰਗੇਟ ਇਸ ਦੇ ਅਧੀਨ ਕੀਤਾ ਜਾ ਰਿਹਾ, ਮੈਂ ਕਰਪਟ ਪ੍ਰਧਾਨ ਦੇ ਖਿਲਾਫ ਬੋਲ ਰਿਹਾ।
ਤੇ ਸਰ, ਉਹ ਕਹਿ ਰਹੇ ਵੀ ਅਹ, ਮਤਲਬ ਕਿ ਰਿਜ਼ਲਟ ਅਨਾਉਂਸ ਹੋਣ ਤੋਂ ਪਹਿਲਾਂ ਹੀ ਢੋਲ ਅ, ਤੁਹਾਡੇ ਵੱਲੋਂ ਵਜਾਇਆ ਗਿਆ ਸੀਗਾ, ਲੇਕਿਨ ਸ਼ਹੀਦੀ ਜੋੜ ਮੇਲੇ ਚੱਲ ਅ, ਅ, ਮੇਲੇ ਦਾ ਦਿਨ ਚੱਲ ਰਹੇ ਨੇ, ਇਸ ਤਰ੍ਹਾਂ ਦੀਆਂ ਚੀਜ਼ਾਂ ਸ਼ੋਭਾ ਨਹੀਂ ਦਿੰਦੀ ਸੀ ਉਸ ਸਮੇਂ।
ਬਾਈ ਵੀਰ ਜੀ, ਮੈਂ ਨਹੀਂ, ਬਹੁਤ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਮੈਂ ਕਹਿਣਾ ਨਹੀਂ ਸੀ ਚਾਹੀਦਾ, ਇਹ ਇੱਕ ਧਾਰਮਿਕ ਕਾਰਡ ਹੋ ਜਾਂਦਾ। ਅੱਜ ਦੀ ਪ੍ਰੈਸ ਕਾਨਫਰੰਸ ਵੀ ਕੋਈ ਮਰਨ ਕਰਨ ਨੂੰ ਜੀ ਦਿਲ ਨਹੀਂ ਸੀ ਕਰਦਾ, ਨਾ ਕੱਲ੍ਹ ਨੂੰ ਕਰਨ ਨੂੰ ਦਿਲ ਕਰਦਾ, ਨਾ ਪਰਸੋਂ ਨੂੰ ਕਰਨ ਨੂੰ ਦਿਲ ਕਰਦਾ। ਢੋਲ ਵਜਾਏ ਗਏ, ਉਹਦੇ ਲਈ ਅਸੀਂ ਪੰਥ ਤੋਂ, ਖੰਨੇ ਦੀ ਸੰਗਤ ਤੋਂ ਅਸੀਂ ਮਾਫੀ ਮੰਗਦੇ ਹਾਂ ਹੱਥ ਬੰਨ੍ਹ ਕੇ। ਜਿਹੜੀਆਂ ਗਾਲਾਂ ਕੱਢੀਆਂ ਗਈਆਂ ਉਹਨਾਂ ਦੇ ਬਾਰੇ ਕੀ ਹੈ?
ਅੱਗਾ ਲਾਉਣ।
ਪੱਗਾਂ ਲਾਹੁਣ ਤੱਕ ਕਿਹਾ ਗਿਆ, ਪੂਰੀ ਕਾਂਗਰਸ ਪਾਰਟੀ ਆ ਕੇ ਉਰੇ ਬਿਠਾਲ ਦਿੱਤੀ ਗਈ, ਜੋੜ ਮੇਲੇ ਤੇ ਜਾ ਰਹੀ ਸੰਗਤ ਨੂੰ ਰੋਕਿਆ ਗਿਆ, ਉਹਦੇ ਬਾਰੇ ਕੀ ਹੈ?
ਪੱਗਾਂ ਲਾਹੁਣ ਤੋਂ ਮੰਤਰੀ ਕਹਿ ਰਹੇ ਹੈ,
ਇੰਨੀਆਂ ਲੇਡੀਜ਼ ਨੂੰ ਰਾਤ ਨੂੰ ਬੰਧਕ ਬਣਾ ਕੇ ਇਹਨਾਂ ਨੇ ਰੱਖਿਆ ਗਿਆ, ਜੋ ਇਹਨਾਂ ਨੇ ਗੁੰਡਾਗਰਦੀ ਦਾ ਉੱਥੇ ਨਾਚ ਨੱਚਿਆ, ਉਹਦੇ ਬਾਰੇ ਦੱਸਣ ਵੀ ਇਹ ਸ਼ਹੀਦਾਂ ਨੂੰ ਕਿੰਨੇ ਕੁ ਸਮਰਪਿਤ ਨੇ।
ਸਾਬਕਾ ਮੰਤਰੀ ਕਹਿ ਰਿਹਾ ਯਾਰ, ਇੱਕ ਮੰਤਰੀ ਸਾਬਕਾ ਇਹ ਕਹਿ ਰਿਹਾ ਵੀ ਪੱਗਾਂ ਲਾਹ ਦਾਂਗੇ ਤੁਹਾਡੀਆਂ,
ਪੱਗਾਂ ਲਾ ਦਾਂਗੇ, ਦੱਸੋ ਮੈਨੂੰ, ਬਿਆਨ ਦੇਣ, ਇਹ ਬੋਲਣ ਇਸ ਚੀਜ਼ ਤੇ ਤੇ ਕਿੰਨੇ ਕੁ ਸਮਰਪਿਤ ਨੇ ਸ਼ਹੀਦਾਂ ਦੇ ਲਈ।
ਤੇ ਸਾਨੂੰ ਗੁੱਸਾ ਨਹੀਂ ਆਊਗਾ? ਅਸੀਂ ਸਰਦਾਰ ਲੋਕ ਆ ਯਾਰ, ਅਸੀਂ ਸਰਦਾਰ।
ਮੇਰੇ ਸਾਡੇ ਜਿੱਦੇ ਅਸੀਂ ਆ, ਸਾਡੇ ਮਨ 'ਚ ਕਿਸੇ ਨੂੰ ਧਰਮ ਪ੍ਰੂਫ ਨਹੀਂ ਕਰੀਦਾ, ਸਾਡੇ ਮਨ 'ਚ ਸਾਰਿਆਂ ਦੇ ਰੰਜ, ਅਸੀਂ ਸਾਰੇ ਫਤਿਹਗੜ੍ਹ ਸਾਹਿਬ ਹੁੰਨੇ, ਇਸ ਇਲੈਕਸ਼ਨ ਕਰਕੇ ਸਾਤੋਂ ਜਾ ਨਹੀਂ ਹੋਇਆ। ਸੋ ਇਹ ਮੈਨੂੰ ਦੱਸਣ ਇਹਨਾਂ ਨੇ ਕੀ ਉਹਦੇ ਵਿੱਚ ਕੀ ਕੀਤਾ, ਗਾਲਾਂ ਕੱਢੀਆਂ ਇਹਨਾਂ ਨੇ ਮਹਿਲਾਵਾਂ ਨੂੰ, ਆਹ ਕੀਤੀਆਂ। ਵੀਡੀਓ ਹੈ ਜੀ, ਤੁਹਾਨੂੰ ਸਾਰੇ ਕੋਲ ਆਈ ਵੀ ਹੋਆ, ਮੈਂ ਤਾਂ ਕੀ ਚਲਾਉਣੀ ਹੈ। ਤਾਂ ਵੀਡੀਓ ਹੈ, ਇੱਕ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ ਜੀ, ਪ੍ਰੈਸ਼ਰ ਪੋਲਿਟਿਕਸ ਚੱਲ ਰਹੀ ਹੈ ਲੱਧੜ ਨੂੰ ਬਚਾਉਣ ਲਈ।
ਜੋ ਕਰਪਟ ਪ੍ਰਧਾਨ ਆ, ਉਹਨੂੰ ਬਚਾਉਣ ਲਈ ਪ੍ਰੈਸ਼ਰ ਪੋਲਿਟਿਕਸ ਚੱਲ ਰਹੀ। ਧੰਨਵਾਦ।
ਆਓ ਜੀ, ਅੱਗੇ ਤੋਂ ਚਾਹੁੰਦੇ ਹੋ, ਜਿਵੇਂ ਦੂਜੀ ਵਾਰ ਵੋਟਾਂ ਦੂ- ਅਹ ਦੁਬਾਰਾ 'ਚ ਹੀ ਹੋਈਆਂ, ਉਹਦੇ ਵਿੱਚ ਜਿਵੇਂ ਤੁਹਾਡੀ ਪਹਿਲਾਂ ਤੁਸੀਂ ਦੱਸ ਰਹੇ ਹੋ ਕਿ ਜਿੱਤ ਹਾਸਲ ਹੋ ਰਹੀ ਸੀ, ਉੱਥੋਂ ਕਾਫੀ ਮੇਰੀ ਵੋਟਾਂ ਨਿਕਲ ਰਹੀਆਂ ਸੀਗੀਆਂ, ਲੇਕਿਨ ਜਦੋਂ ਦੂਸਰੀ ਵਾਰ ਵੋਟਾਂ ਪਈਆਂ, ਉਹ 'ਚ ਆਪਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਕਿਆ ਕਾਰਨ ਹੋਇਆ ਸਰ?
ਮੈਂ ਤਾਂ ਪਹਿਲਾਂ ਤੁਹਾਡੀ ਸਾਰੀ ਟੀਮ ਦਾ ਬਹੁਤ ਧੰਨਵਾਦ ਕਰਦਾ ਔਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜਾ ਇਹ ਝੂਠਾ ਪ੍ਰਚਾਰ ਹੋ ਰਿਹਾ ਹੈ, ਇਹ ਅਹ, ਜਿਹੜਾ ਚਾਰ ਨੰਬਰ ਬੂਥ ਸੀ, ਇਹ ਮੇਰਾ ਉਨੱਤੀ ਨੰਬਰ ਵਾਰਡ ਦਾ, ਜਿਹੜੀ ਮੈਂ ਦਸ ਸਾਲ ਹੋ ਗਏ ਉੱਥੇ ਸੇਵਾ ਕਰ ਰਿਹਾ ਸੀ, ਮੇਰਾ ਉਹ ਸਾਰਾ ਪਰਿਵਾਰ ਸੀ। ਉਹ ਦਸ ਸਾਲਾਂ ਦੇ ਵਿੱਚ ਮੈਂ ਉਸ ਵਾਰਡ ਦੇ ਅਨੇਕਾਂ ਕੰਮ ਕਰਵਾਏ ਨੇ ਔਰ ਉਹ ਵਾਰਡ ਦੇ ਵਿੱਚ ਚਾਰ ਨੰਬਰ ਬੂਥ ਦੇ ਵਿੱਚ ਮੇਰੀ ਇਕਹੱਤਰ ਅੱਸੀ ਪਰਸੈਂਟ ਮੇਰੀ ਪਰਸਨਲ ਮੇਰੇ ਪਰਿਵਾਰਾਂ ਦੀ ਵੋਟ ਹੈ, ਜਿਹੜੀ ਕਿ ਜਦ ਮੇਰੇ ਤੇ ਇਲਜ਼ਾਮ ਇਹ ਲਾਏ ਜਾ ਰਹੇ ਵੀ ਇਹ ਮਸ਼ੀਨ ਤੋੜੀ ਗਈ ਹੈ। ਮੈਨੂੰ ਇੱਕ ਗੱਲ ਦਾ ਜਵਾਬ ਦੱਸੋ ਵੀ ਜਿਹੜਾ ਕੈਂਡੀਡੇਟ ਜਿਹੜੀ ਜਿਹੜੀ ਬੂਥ ਦੇ ਵਿੱਚੋਂ ਜਿੱਤ ਰਿਹਾ ਹੋਵੇ, ਉਸ ਨੂੰ ਕਿਵੇਂ ਤੋੜ ਸਕਦਾ ਹੈ?
ਪਰ ਸਰ, ਇੱਕ ਜਿਹੜੀ ਵੀਡੀਓ ਵੀਡੀਓ ਸਾਹਮਣੇ ਆਈ ਹੈ, ਉਹਦੇ ਵਿੱਚ ਅਕਾਲੀ ਦਲ ਦਾ ਕੈਂਡੀਡੇਟ ਗੱਬਰ ਹੈ ਜਿਹੜਾ, ਉਹ ਆ ਕੇ ਬਾਹਰ ਕਹਿ ਰਿਹਾ ਕਿ ਤੁਹਾਡਾ ਤੁਹਾਡੇ ਤੇ ਐਲੀਗੇਸ਼ਨ ਲਾ ਰਿਹਾ ਵੀ ਉਹ ਤੁਹਾਡੇ
ਉਸ ਟਾਈਮ ਕਿਉਂ ਨਹੀਂ
ਮੈਂ ਤੁਹਾਨੂੰ ਦੱਸਣਾ
ਵੱਲੋਂ ਮਸ਼ੀਨ ਤੋੜੀ ਗਈ।
ਨਾ ਤੁਸੀਂ ਉਸ ਟਾਈਮ ਕਿਉਂ ਨਹੀਂ ਬੋਲੇ ਜੀ?
ਚਾਹੁੰਦਾ ਵੀ ਇਹ ਜਿਹੜਾ ਅਕਾਲੀ ਦਲ ਦਾ ਜਿਹੜਾ ਕੈਂਡੀਡੇਟ ਹੈ, ਇਹ ਆਮ ਆਦਮੀ ਪਾਰਟੀ ਦਾ ਹੀ ਕੈਂਡੀਡੇਟ ਸੀ ਸਾਡਾ। ਇਹ ਕਹਿਣ ਦਾ ਭਾਵ ਇਹ ਹੈ ਵੀ ਇਹਨੂੰ ਟਿਕਟ ਨਾ ਮਿਲਣ ਕਰਕੇ ਇਹ ਨਾਰਾਜ਼ ਹੋ ਕੇ ਚਲਾ ਗਿਆ ਸੀਗਾ। ਉਸ ਤੋਂ ਬਾਅਦ ਇਹਨਾਂ ਦੀ ਜਿਹੜੀ ਪੋਲਿਟਿਕਸ ਹੈ, ਇਹ ਪੋਲਿਟਿਕਸ ਕੀਤੀ ਗਈ ਹੈ ਵੀ ਹਾਂ, ਉਹਨਾਂ ਦੀ ਛਵੀ ਖਰਾਬ ਕੀਤੀ ਜਾਵੇ। ਹੋਰ ਇਹਦੇ ਵਿੱਚ ਕੁਝ ਨਹੀਂ।
ਪਰ ਸਰ, ਬੀਜੇਪੀ ਦੇ ਵੀ ਸੇਮ ਐਲੀਗੇਸ਼ਨ ਹੈ ਜੀ।
ਬਿਲਕੁਲ ਗਲਤ ਗੱਲ ਹੈ ਜੀ। ਉਹ ਜਿਹੜੇ ਬੰਦੇ ਨੇ, ਉਹ ਸਾਰੇ ਹੀ ਪੋਲਿਟਿਕਸ ਦੇ ਵਿੱਚ ਇੱਕ ਜਮਾਤ ਦੇ ਬੰਦੇ ਨੇ ਪੋਲਿਟਿਕਸ ਦੇ, ਇਹਦੇ ਵਿੱਚ ਪੋਲਿਟਿਕਸ ਦੇ ਵਿੱਚ ਉਹ ਕਰ ਰਹੇ ਨੇ ਸਾਰਾ।
ਕਿਹਨੇ ਤੋੜੀ ਫਿਰ ਮਸ਼ੀਨ? ਮਸ਼ੀਨ ਤਾਂ ਟੁੱਟੀ, ਮਸ਼ੀਨ ਟੁੱਟੀ, ਤੁਸੀਂ ਵੀ ਉੱਥੇ
ਦੇਖੋ, ਜਿਸ ਨੇ ਵੀ ਤੋੜੀ ਹੈ, ਦੇਖੋ
ਤੁਸੀਂ ਵੀ ਅੰਦਰ ਸੀ ਉਸ ਟਾਈਮ?
ਉਸ ਉੱਥੇ ਸੀਗੇ।
ਮਸ਼ੀਨ, ਦੇਖੋ ਦੇਖੋ ਅਸੀਂ ਨਹੀਂ ਦੇਖਿਆ ਕਿਸੇ ਨੇ ਉੱਥੇ, ਅਣਪਛਾਤੇ ਬੰਦੇ ਨੇ ਕਿਸੇ ਨੇ ਜੇ ਤੋੜੀ ਹੈ, ਉਹ ਬਿਲਕੁਲ ਗਲਤ ਹੈ। ਅਸੀਂ ਉਹਨੂੰ ਆਪ
ਨਹੀਂ,
ਸਰ, ਅਣਪਛਾਤਾ ਬੰਦਾ ਕਿਵੇਂ
ਬਿਲਕੁਲ
ਤੁਸੀਂ ਕੋਲ ਨਹੀਂ ਬੈਠੇ
ਅਣਪਛਾਤਾ
ਹੋ ਸਕਦਾ ਜੀ?
ਸੀਗੇ ਜੀ?
ਕੌਣ ਹੁੰਦਾ
ਥੋੜੀ
ਤੁਸੀਂ ਖੁਦ
ਸਾਨੂੰ?
ਕਿਵੇਂ ਹੋ ਸਕਦਾ?
ਕੈਂਡੀਡੇਟ ਸੀਗੇ ਜੀ।
ਤੁਸੀਂ ਉੱਥੇ ਅਵੇਲੇਬਲ ਸੀਗੇ, ਤੁਸੀਂ ਕੈਂਡੀਡੇਟ
ਕੋਈ ਵੀ ਬੰਦਾ ਮੇਰੀ
ਤੁਸੀਂ ਕੋਲ ਕੋਲ
ਸੀਗੇ।
ਖੁਦ ਸਾਰੇ ਉੱਥੇ ਸਾਰੀ ਸਾਰੀ ਟੀਮ ਉੱਥੇ ਅਵੇਲੇਬਲ ਸੀਗੇ।
ਬੈਠੇ ਸੀਗੇ ਜੀ।
ਉੱਥੇ ਕਾਫੀ ਕਾਫੀ ਬੰਦੇ ਰਸ਼ ਬਹੁਤ ਸੀਗਾ, ਸਾਨੂੰ ਇਸ ਤੇ ਪਤਾ ਹੀ ਲੱਗਿਆ ਇੱਕ ਦੋ ਸਕਿੰਟਾਂ ਦੇ ਵਿੱਚ ਇਹ ਸਾਰਾ ਹਾਦਸਾ ਹੋ ਗਿਆ।
ਤੁਹਾਡੇ ਅੱਗੇ ਵੀ ਕੋਈ ਚੀਜ਼ ਚੱਕ ਲੂਗਾ
ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਸੀਗਾ ਕਿ ਅਣਪਛਾਤੇ ਬੰਦੇ ਨੇ ਜਿਹੜੇ ਫਿਰ ਰਹੇ ਨੇ ਵੀ ਇਹਨਾਂ
ਇਹ
ਅਣਪਛਾਤੇ, ਤੁਹਾਡੇ ਅੱਗੇ ਕੋਈ ਚੀਜ਼
ਨੂੰ ਬਾਹਰ ਕੀਤਾ
ਇਹ ਵੀ
ਚੱਕੀ ਜੂ, ਪਤਾ ਨਹੀਂ
ਜਾਵੇ,
ਇਹ ਵੀ ਹੋ ਸਕਦਾ, ਇੱਕ ਮਿੰਟ ਜੀ,
ਲੱਗੂਗਾ ਜੀ?
ਕੀਤੀ।
ਇੱਕ ਮਿੰਟ ਜੀ, ਇੱਕ ਮਿੰਟ, ਇਹ ਵੀ
ਆਹ ਦੇਖੋ,
ਤੁਹਾਡੇ ਅੱਗੇ ਵੀ ਚੀਜ਼ ਚੱਕੀ ਜਾਊਗੀ।
ਹੋ ਸਕਦਾ ਕੋਈ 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 ਪ੍ਰਸ਼ਾਸਨਿਕ ਅਧਿਕਾਰੀ ਵੀ ਕੋਈ ਹੋ ਸਕਦਾ ਤੁਹਾਨੂੰ ਅਣਪਛਾਤਾ।
ਦੇਖੋ, ਉਸ ਟਾਈਮ ਸਾਰੇ ਜਿਹੜੇ ਕੈਂਡੀਡੇਟ ਨੇ, ਆਹ ਦੇਖੋ ਸਾਈਨ, ਮੈਂ ਤੁਹਾਨੂੰ ਸਤਨਾਮ ਚੌਧਰੀ ਜਿਹੜੇ ਤੁਸੀਂ ਕਹਿ ਰਹੇ ਵਿਨਰ ਕੈਂਡੀਡੇਟ ਨੇ, ਉਹਨਾਂ ਨੇ ਖੁਦ ਆਹ ਸਾਈਨ ਕੀਤੇ ਹੋਏ ਨੇ। ਆਹ ਦੇਖ ਲਓ ਤੁਸੀਂ, ਤੁਹਾਨੂੰ ਮੈਂ ਮੀਡੀਆ ਨੂੰ ਦਿਖਾਉਣਾ ਚਾਹੁੰਦਾ।
ਕਾਹਦੇ ਉੱਪਰ ਸਾਈਨ ਸੀ ਇਹ?
ਆਹ ਜਿਹੜੇ ਅਣਪਛਾਤੇ ਜਿਹੜੇ
ਇਹ ਜਿਹੜੀ ਅਣਪਛਾਤੇ ਜਿਹੜੀ ਰਿਪੋਰਟ ਬਣਾਈ ਨਾ,
ਅਣਪਛਾਤੇ ਦੇ।
ਹਾਂ,
ਉਹਦੇ ਤੇ ਸਾਈਨ।
ਜਿਹੜੀ ਰਿਪੋਰਟ ਬਣੀ।
ਇਹ ਇੱਕ ਸਾਡਾ ਅਕਸ ਖਰਾਬ ਕਰਨ ਦੀ ਗੱਲ ਕੀਤੀ ਜਾ ਰਹੀ ਹੈ। ਔਰ ਮੈਂ ਦੱਸਣਾ ਚਾਹੁੰਦਾ, ਜਿਹੜੇ ਸਾਡੇ ਕੋਟਲੀ ਸਾਹਿਬ, ਜਿਹੜੇ ਬਹੁਤ ਸਤਿਕਾਰਯੋਗ, ਅਸੀਂ ਉਹਨਾਂ ਨੂੰ ਕਹਿੰਦੇ ਆ, ਦਸ ਸਾਲ ਤੋਂ ਸਾਡੇ ਖੰਨੇ ਹਲਕੇ ਦੇ ਵਿੱਚ ਜਿੱਤਦੇ ਆ ਰਹੇ ਨੇ, ਜਿਹੜੇ ਉਹਨਾਂ ਨੇ ਸਾਡੇ ਤੇ ਇਲਜ਼ਾਮ ਲਾਏ ਨੇ ਵੀ ਲੋਕ ਸ਼ਰਾਬਾਂ ਪੀ ਕੇ ਉੱਥੇ ਹੁੱਲੜਬਾਜ਼ੀ ਕਰਦੇ ਨੇ, ਢੋਲ ਧਮੱਕੇ ਚਲਾਉਂਦੇ ਰਹੇ ਨੇ। ਦੇਖੋ, ਇੱਕ ਬੰਦੇ ਦੇ ਨਾ ਅਰਮਾਨ ਜੁੜੇ ਹੁੰਦੇ ਨੇ। ਸਾਡੇ ਸਾਰੇ ਵਾਰਡ ਦੀ ਪੂਰੀ ਆਸ ਜਿੱਤੀ ਹੋਈ ਸੀ, ਸਾਡੀ ਸੀਟ ਜਿੱਤੀ ਹੋਈ ਸੀ। ਇਹਨਾਂ ਨੇ ਮਾਹੌਲ ਸਾਡਾ ਖਰਾਬ ਕੀਤਾ। ਉਹ ਲੋਕ ਇੰਨੇ ਜਸ਼ਨ ਦੇ ਵਿੱਚ ਭੰਗੜੇ ਪਾ ਰਹੇ ਸੀ, ਸਾਡੀ ਸੀਟ ਇੱਕ ਨੰਬਰ ਤੇ ਬਿਲਕੁਲ ਅੱਗੇ ਚੱਲ ਰਹੀ ਸੀ। ਔਰ ਜਿਹੜੇ ਬੰਦੇ ਨੂੰ ਇਹ ਸ਼ਰਾਬਾਂ ਪੀ ਕੇ ਦੱਸ ਰਹੇ ਨੇ, ਮੈਂ ਦੱਸਣਾ ਚਾਹੁੰਦਾ, ਇਹ ਉਹੀ ਲੋਕ ਨੇ ਕੋਟਲੀ ਸਾਹਿਬ ਜਿਹੜੇ ਤੁਹਾਨੂੰ ਦਸ ਸਾਲ ਸੱਤਾ ਦੇ ਵਿੱਚ ਬਿਠਾ ਕੇ ਰੱਖਦੇ ਰਹੇ ਨੇ। ਅੱਜ ਤੁਸੀਂ ਸਾਰਿਆਂ ਨੂੰ ਸ਼ਰਾਬੀ ਦੱਸ ਰਹੇ ਹੋ, ਕਿਸੇ ਨੂੰ ਕੀ ਦੱਸ ਰਹੇ ਹੋ, ਇਹ ਬਿਲਕੁਲ ਤੁਹਾਡੀ ਗੱਲ ਜਾਇਜ਼ ਨਹੀਂ ਹੈ।
ਵਿੱਕੀ ਜੀ, ਅਣਪਛਾਤਾ ਬੰਦਾ ਇੱਕ ਸੀ ਜਾਂ ਕਿੰਨੇ ਸੀਗੇ? ਤੁਸੀਂ ਉਹਨੂੰ ਕਾਬੂ ਨਹੀਂ
ਕਿੰਨੇ ਸੀਗੇ ਜੀ?
ਦੇਖੋ, ਅਸੀਂ ਨਹੀਂ ਅਸੀਂ ਦੇਖਿਆ ਉੱਥੇ ਮਾਹੌਲ ਇੰਨਾ ਖਰਾਬ ਹੋ ਗਿਆ ਇੱਕ ਮਿੰਟ ਦੇ ਵਿੱਚ, ਸਾਨੂੰ ਪਤਾ ਹੀ ਲੱਗਿਆ।
ਕਰ ਸਕੇ। ਸਰ, ਕੀ ਤੁਹਾਡੀ ਕੀ ਤੁਹਾਡੀ ਲਾਈਫ ਦਾ ਇਹ ਬਹੁਤ ਵੱਡਾ ਇੱਕ ਸਟਰਗਲ ਪੁਆਇੰਟ ਸੀਗਾ, ਤੁਸੀਂ ਉਹਨੂੰ ਕੈਪਚਰ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਬੰਦੇ ਨੂੰ?
ਮੈਂ ਤੁਹਾਨੂੰ ਮੈਂ ਤੁਹਾਨੂੰ ਦੱਸਦਾ, ਮੈਂ ਇਹ ਤੀਜਾ ਚੌਥਾ ਇਲੈਕਸ਼ਨ ਲੜ ਰਿਹਾ ਜੀ। ਮੈਂ ਯੂਥ ਦੇ ਵਿੱਚ ਇਲੈਕਸ਼ਨ ਲੜ ਕੇ ਨਿਕਲਿਆ, ਮੈਂ ਕਾਂਗਰਸ ਪਾਰਟੀ ਦਾ ਇੱਕ ਇਲੈਕਸ਼ਨ ਲੜਿਆ। ਉਸ ਤੋਂ ਬਾਅਦ ਮੇਰੀ ਕਾਂਗਰਸ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਟਿਕਟ ਕੱਟਤੀ ਸੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਕਾਂਗਰਸ ਪਾਰਟੀ ਦੇ ਮੇਰੇ ਜਿਹੜੇ ਸਾਹਮਣੇ ਕੈਂਡੀਡੇਟ ਨੂੰ ਟਿਕਟ ਦਿੱਤੀ ਸੀਗੀ, ਮੈਂ ਆਜ਼ਾਦ ਲੜ ਕੇ ਉਹ ਕਾਂਗਰਸ ਪਾਰਟੀ ਨੂੰ ਉਸ ਟਾਈਮ ਹਰਾਇਆ ਸੀਗਾ।
ਇਹ ਚੌਥਾ ਇਲੈਕਸ਼ਨ ਹੈ, ਇਹ ਜਿਹੇ ਅਸੀਂ ਘਿਨਾਉਣੇ ਕੰਮ ਅਸੀਂ ਨਹੀਂ ਕਰ ਸਕਦੇ।
ਸਰ, ਪੁਲਿਸ ਨੇ ਵੀ ਕੋਸ਼ਿਸ਼ ਕੀਤੀ ਉਹ ਬੰਦੇ ਨੂੰ ਕਾਬੂ ਕਰਨ ਦੀ ਨਾ ਤੁਸੀਂ।
ਦੇਖੋ, ਉਸ ਟਾਈਮ ਹਫੜਾ ਦਫੜੀ ਮਚ ਗਈ, ਕੋਈ ਪਤਾ ਨਹੀਂ ਲੱਗ ਸਕਿਆ ਵੀ ਸਾਨੂੰ
ਵਿੱਕੀ ਜੀ, ਜਦੋਂ ਤੁਸੀਂ ਬਾਹਰ ਆਏ ਹੋ ਉਸ ਟਾਈਮ ਤੁਸੀਂ ਬਾਹਰ ਆ ਕੇ ਮੀਡੀਆ ਕੋਲ ਕਿਉਂ ਨਹੀਂ ਆਏ? ਤੁਸੀਂ ਚਲੇ ਕਿਉਂ ਗਏ?
ਦੇਖੋ, ਸਾਨੂੰ ਤਾਂ ਉੱਥੇ ਬੰਧਕ ਬਣਾ ਲਿਆ ਗਿਆ ਜੀ ਉੱਥੇ ਸਰ।
ਨਹੀਂ ਨਹੀਂ, ਜਦੋਂ ਤੁਹਾਨੂੰ ਦੇਖੋ ਮੈਡਮ ਐਸਐਸਪੀ ਕੱਢ ਕੇ ਗਈ ਹੈ ਤੁਹਾਨੂੰ ਤੁਹਾਨੂੰ ਹਾਂਜੀ, ਤੁਸੀਂ ਬਾਹਰ ਆ ਕੇ ਮੀਡੀਆ 'ਚ ਕਿਉਂ ਨਹੀਂ ਆਏ?
ਦੇਖੋ, ਮੇਰੀ ਬੇਨਤੀ, ਇੱਕ ਮਿੰਟ ਸਰ, ਮੇਰੀ ਬੇਨਤੀ, ਇੱਕ ਵਜੇ ਇੱਕ ਇੱਕ ਵਜੇ ਰਾਤ ਨੂੰ, ਮੇਰੀ ਗੱਲ ਸੁਣੋ, ਅਸੀਂ ਤਾਂ ਜਿਹੜਾ ਇੱਕ
ਨਹੀਂ,
ਮੀਡੀਆ ਉੱਥੇ ਸੀ ਸਾਰਾ।
ਇਲੈਕਸ਼ਨ
ਪੌਣੇ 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 ਬਾਰਾਂ ਆਏ ਹੋ ਤੁਸੀਂ ਬਾਹਰ।
ਸੈਕੰਡ ਡੇ ਵੀ ਉੱਥੇ ਮੀਡੀਆ ਤੁਹਾਡਾ ਬਿਆਨ ਨਹੀਂ ਆਇਆ ਵੀ ਮੇਰੇ ਨਾਲ ਆਹ ਕੁਝ ਹੋਇਆ।
ਇੱਕ ਇੱਕ ਸੁਣੋ ਸੁਣੋ ਸੁਣੋ, ਮੇਰੀ ਬੇਨਤੀ ਸੁਣ ਲਓ। ਜਿਹੜਾ ਬੰਦਾ ਇੱਕ ਇਲੈਕਸ਼ਨ ਲੜ ਰਿਹਾ ਹੁੰਦਾ, ਤੁਹਾਨੂੰ ਪਤਾ ਉਹ ਕਿਸ ਸਟੇਜ ਦੇ ਵਿੱਚ ਹੁੰਦਾ ਔਰ ਦਿਮਾਗੀ ਤੌਰ ਤੇ ਵੀ ਉਹਨੂੰ ਬਹੁਤ ਸਟੇਜ ਹੁੰਦਾ, ਉਹ ਬੰਦਾ ਡਿਪਰੈਸ਼ਨ ਦੇ ਵਿੱਚ ਹੁੰਦਾ, ਭੱਜ ਨੱਠ ਕੀਤੀ ਹੁੰਦੀ। ਸਾਨੂੰ ਤਾਂ ਇਹਨਾਂ ਨੇ ਟਾਈਮ ਨਹੀਂ ਦਿੱਤਾ। ਇੱਕ ਬਾਹਰ ਸਾਡੀ ਪੂਰੀ ਇਹਨਾਂ ਨੇ ਗੁੰਡਾਗਰਦੀ ਵਾਂਗੂ ਪੂਰੇ ਬੰਦੇ ਬਿਠਾ ਕੇ ਸਾਡੇ ਤੇ ਇਹਨਾਂ ਨੇ ਪ੍ਰੈਸ਼ਰਾਈਜ਼ ਕਰਤਾ, ਸਾਨੂੰ ਅੰਦਰ ਬੰਨਤਾ ਇੱਕ ਤਰ੍ਹਾਂ ਦਾ ਇਹਨਾਂ ਨੇ। ਸਾਨੂੰ ਤਾਂ ਬਹੁਤ ਔਖਾ ਹੋਇਆ ਉਸ ਸਮੇਂ।
ਪਰ ਸਰ, ਜਦੋਂ ਤੁਸੀਂ ਬਾਹਰ ਆਏ ਉਸ ਟਾਈਮ ਤਾਂ ਕਾਫੀ ਤੁਹਾਡੇ ਜਿਹੜੇ ਸਮਰਥਕ ਸੀ ਜੋਸ਼ ਨਾਲ ਤੁਹਾਨੂੰ ਉੱਪਰ ਅਹ, ਮੋਢੇ ਤੇ
ਸਮਰਥਕ ਸੀ।
ਨਹੀਂ, ਸਮਰਥਕ ਉਸ ਟਾਈਮ
ਬਿਠਾ ਕੇ ਲੈ ਕੇ ਗਏ ਨੇ।
ਹਾਂਜੀ,
ਆਏ ਨੇ ਜਿਸ ਟਾਈਮ ਇਹਨਾਂ ਦੇਖੋ ਇਹਨਾਂ ਨੇ ਗਾਲੀ ਗਲੋਚ ਕਰਨਾ ਸ਼ੁਰੂ ਕਰਤਾ। ਗਾਲੀ ਗਲੋਚ ਕਰਨ ਦੇ ਨਾਲ ਉੱਥੇ ਮਾਹੌਲ ਇੰਨਾ ਕ੍ਰੀਏਟ ਹੋ ਗਿਆ ਵੀ ਲੋਕ ਜਿਹੜੇ ਸਾਡੇ ਵੀ ਲੋਕ ਸੀਗੇ ਸਪੋਰਟਰ, ਜਿਨ੍ਹਾਂ ਨੇ ਲੋਕਾਂ ਨੇ ਸਾਨੂੰ ਵੋਟਾਂ ਪਾਈ ਸੀ, ਬਹੁਤ ਵੱਡੀ ਗਿਣਤੀ ਦੇ ਵਿੱਚ ਰਾਤ ਦੇ ਇੱਕ ਵਜੇ ਤੱਕ ਉਹ ਬਰਾਬਰ ਖੜੇ ਰਹੇ ਨੇ। ਉਹਨਾਂ ਨੂੰ ਪੂਰੀ ਆਸ ਸੀ ਵੀ ਸਾਡਾ ਵਿਨਰ ਕੈਂਡੀਡੇਟ ਵਿੱਕੀ ਮਸ਼ਾਲ ਹੈ, ਇਸ ਲਈ ਉਹ ਖੜੇ ਰਹੇ।
ਰੱਖੀ ਗਈ ਹੈ।
ਪਹਿਲਾਂ ਤਾਂ ਜੀ ਮੈਂ ਸਾਰੇ ਮੀਡੀਆ ਦਾ ਧੰਨਵਾਦ ਕਰਦਾ ਜੋ ਉਰੇ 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 ਪਹੁੰਚੇ ਨੇ ਅੱਜ ਇਸ ਪ੍ਰੈਸ ਕਾਨਫਰੰਸ ਤੇ। ਦੇਖੋ, ਮੈਂ ਆਮ ਆਦਮੀ ਪਾਰਟੀ ਦੇ ਵਿੱਚ ਨਵਾਂ ਆਇਆ ਹਜੇ ਤੇ ਥੋੜ੍ਹੇ ਟਾਈਮ ਹੋਇਆ ਮੈਨੂੰ ਆਏ ਨੂੰ, ਪਰ ਮੈਂ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਦੀਆਂ ਜੋ ਖੰਨੇ ਪ੍ਰਤੀ ਸੇਵਾਵਾਂ ਨੇ, ਜੋ ਉਹਨਾਂ ਨੇ ਕੰਮ ਕੀਤੇ ਨੇ, ਜੋ ਉਹਨਾਂ ਦੀ ਛਵੀ ਹੈ, ਮੈਂ ਉਹਨੂੰ ਦੇਖ ਕੇ ਇਸ ਪਾਰਟੀ ਨੂੰ ਜੁਆਇਨ ਕੀਤਾ, ਕਿਉਂਕਿ ਉਹਨਾਂ ਨੇ ਕਦੇ ਕਿਸੇ ਪਾਰਟੀ ਦੇ ਕਿਸੇ ਹੋਰ ਆਪੋਜੀਸ਼ਨ ਪਾਰਟੀ ਦੇ ਵੀ ਮੈਂਬਰ ਨਾਲ ਕਦੇ ਕੋਈ ਧੱਕਾ ਨਹੀਂ ਕੀਤਾ, ਹਮੇਸ਼ਾ ਸ਼ਹਿਰ ਦੀ ਤਰੱਕੀ ਲਈ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਇਹ ਉਹਦਾ ਹੀ ਨਤੀਜਾ ਹੈ ਜਿਹੜਾ ਇਸ ਚੋਣ ਦੇ ਵਿੱਚ ਨਿਕਲ ਕੇ ਸਾਹਮਣੇ ਆਇਆ। ਉਹਨਾਂ ਦੀ ਛਵੀ ਖਰਾਬ ਕਰਨ ਵਾਸਤੇ ਇਹ ਸਾਰਾ ਪਲਾਨ ਬਣਾਇਆ ਗਿਆ। ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ, ਆਹ ਆਰ ਓ ਦੀ ਰਿਪੋਰਟ ਆ ਜੋ ਉਹਨੇ ਪੁਲਿਸ ਨੂੰ ਭੇਜੀ। ਜਿਹੜਾ ਉਹ ਇਲੈਕਸ਼ਨ ਦਾ ਆਰ ਓ ਸੀ, ਉਹਨੇ ਕਿਹਾ ਵੀ ਇੱਕ ਅਣਪਛਾਤੇ ਵਿਅਕਤੀ ਨੇ ਉੱਥੇ ਮਸ਼ੀਨ ਤੋੜਤੀ। ਉਸ ਤੋਂ ਬਾਅਦ ਕਾਂਗਰਸ ਪਾਰਟੀ ਦੇ ਜੋ ਬੰਦੇ ਨੇ ਉਹਨਾਂ ਨੇ ਸਾਨੂੰ ਆ ਕੇ ਘੇਰ ਲਿਆ, ਸਾਨੂੰ ਅੱਠ ਘੰਟੇ ਬੰਧਕ ਬਣਾ ਕੇ ਰੱਖਿਆ, ਛੇ ਘੰਟੇ। ਅੰਦਰ ਲੇਡੀਜ਼ ਸੀਗੀਆਂ, ਸਾਰੇ ਬੰਦਿਆਂ ਨੂੰ ਬਹੁਤ ਬੁਰੀ ਤਰ੍ਹਾਂ ਸਾਨੂੰ ਉੱਥੇ ਸਬਰ ਕਰਨਾ ਪਿਆ। ਉਹਨੇ ਪੁਲਿਸ ਨੂੰ ਆਪਣੀ ਇੱਕ ਦਰਖਾਸਤ ਦਿੱਤੀ ਹੈ। ਅਸੀਂ ਪਹਿਲਾਂ ਤਾਂ ਇਹ ਮੰਗ ਕਰਦੇ ਹਾਂ ਵੀ ਇਹ ਦਰਖਾਸਤ ਤੇ ਪੁਲਿਸ ਕਾਰਵਾਈ ਕਰੇ ਜਿਹੜੀ ਉਹਨਾਂ ਨੇ ਦਿੱਤੀ ਹੈ। ਨੰਬਰ ਦੋ, ਜਿਹੜੀ ਕਾਂਗਰਸ ਪਾਰਟੀ ਇਲਜ਼ਾਮ ਲਗਾ ਰਹੀ ਹੈ ਬਈ ਮਸ਼ੀਨ ਵਿੱਕੀ ਮਸ਼ਾਲ ਜੀ ਨੇ ਤੋੜਤੀ, ਆਹ ਉਹਦੀ ਇੱਕ ਰਿਪੋਰਟ ਆ ਜਿਹੜੀ ਆਰਓ ਨੇ ਬਣਾਈ ਆ ਤੇ ਉਸ ਦੇ ਪ੍ਰੈਜ਼ਾਈਡਿੰਗ ਅਫਸਰ ਨੇ ਜਿਹੜੀ ਲਿਖੀ ਆ, ਉਹਦੇ ਵਿੱਚ ਉਹਨੇ ਸਾਫ਼ ਲਿਖਿਆ ਵੀ ਕੋਈ ਅਣਪਛਾਤਾ ਵਿਅਕਤੀ ਇਸ ਨੂੰ ਤੋੜ ਗਿਆ। ਉਹਦੇ ਵਿੱਚ ਸਤਨਾਮ ਸਿੰਘ ਦੇ ਵੀ ਸਾਈਨ ਨੇ, ਇੱਕ ਸਾਰੇ ਜਿੰਨੇ ਕਿ ਹਰਜੋਤ ਸਿੰਘ ਦੇ ਵੀ ਸਾਈਨ ਨੇ, ਰਮਨਦੀਪ ਸਿੰਘ ਦੇ ਵੀ, ਮਨਦੀਪ ਸਿੰਘ ਦੇ ਵੀ, ਗੁਰਦੀਪ ਸਿੰਘ ਦੇ ਵੀ। ਸਰ,
ਇਹ ਮਸ਼ੀਨ ਤੋੜਨ ਤੋਂ ਬਾਅਦ ਹੋਏ ਸਾਈਨ ਜੀ?
ਨਹੀਂ ਤੁਸੀਂ ਇਸ ਚੀਜ਼ ਨੂੰ
ਇਹ ਮਸ਼ੀਨ ਤੋੜਨ ਤੋਂ ਬਾਅਦ ਦੇ ਜਿਹੜੀ ਹੈਗੀ ਆ ਉਹ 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 ਸਾਈਨ ਨੇ।
ਤੁਸੀਂ ਇਹ ਮੰਨ ਸਕਦੇ ਹੋ ਕੋਈ ਅਣਪਛਾਤਾ ਅੰਦਰ ਵੀ ਆ ਕੇ ਬੈਠ ਸਕਦਾ ਤੁਹਾਡੇ ਕੋਲ ਜੇ ਮਸ਼ੀਨ ਚੱਕ ਕੇ ਲੈ ਕੇ ਜਾ ਸਕਦਾ ਐਡੀ ਸਿਕਿਉਰਿਟੀ ਦੇ ਵਿੱਚ?
ਜ਼ਰੂਰ ਬੈਠ ਸਕਦੇ। ਜਿਹੜੀ ਉੱਥੇ ਸਥਿਤੀ ਸੀ, ਮੈਂ ਤੁਹਾਨੂੰ ਜਿਹੜੀ ਗੱਲ ਆ, ਜਿਹੜੀ ਉੱਥੇ ਸਥਿਤੀ ਸੀ, ਮੈਂ ਤੁਹਾਨੂੰ ਜਿਹੜੀ ਜਦ ਸਥਿਤੀ ਦੇ ਵਿੱਚ ਕਾਂਗਰਸੀ ਬਾਅਦ ਦੇ ਵਿੱਚ ਰੌਲਾ ਪਾ ਕੇ ਵੀ ਅੰਦਰ ਗਏ ਨੇ, ਤਾਂ ਕਿਹੜੀ ਸਥਿਤੀ ਨਹੀਂ ਬਣ ਸਕਦੀ ਜੀ ਉੱਥੇ?
ਐਡੀ ਸਿਕਿਉਰਿਟੀ 'ਚ ਕੋਈ ਆ ਸਕਦਾ ਅੰਦਰ ਜੀ?
ਉੱਥੇ ਕਿੰਨੀ ਮਾੜੀ ਸਥਿਤੀ ਸੀ, ਅਸੀਂ ਬਾਹਰ ਖੜੇ ਸੀਗੇ। ਅਸੀਂ ਵੀ ਉਹ ਸਿਕਿਉਰਿਟੀ ਤੋਂ ਪੁੱਛੋ ਮੈਨੂੰ, ਮੈਂ ਥੋੜਾ ਸਿਕਿਉਰਿਟੀ ਸੀਗਾ।
ਫਿਰ ਸਿਕਿਉਰਿਟੀ ਕੀ ਕਰਦੇ ਸੀਗੇ ਜੀ ਉੱਥੇ?
ਅਸੀਂ ਇੱਕ ਚੋਣ ਜਾਬਤੇ ਦੇ ਵਿੱਚ
ਗਿੱਲ ਸਾਹਿਬ, ਫਿਰ ਇਸ ਹਿਸਾਬ ਨਾਲ ਤਾਂ ਭਵਿੱਖ 'ਚ ਕੋਈ ਵੀ ਇਲੈਕਸ਼ਨ ਹੋਊਗਾ, ਉਹ
ਹਾਂਜੀ,
ਕੋਈ ਵੀ ਮੈਂ ਇਲੈਕਸ਼ਨ, ਤੁਸੀਂ ਜਿਹੜੀ ਪਾਰਟੀ
ਹਾਈਜੈਕ ਕੀਤਾ ਜਾ ਸਕਦਾ, ਟੋਰਪੀਡੋ ਕੀਤਾ
ਹਾਂ, ਉਹ ਤਾਂ ਗੱਲ ਹੈ।
ਜਿਹੜੀ ਪਾਰਟੀ ਇਲਜ਼ਾਮ ਲਾ ਰਹੀ ਆ, ਮੈਂ ਉਹਦਾ ਇਤਿਹਾਸ ਦੱਸਦਾ ਤੁਹਾਨੂੰ ਕੀ ਹੈ, ਮੇਰੇ ਨਾਲ ਕੀ ਹੋਇਆ।
ਹੂੰ
ਤੁਸੀਂ ਸਾਰੀ ਪ੍ਰੈਸ ਨੂੰ ਜਾਣਦੇ ਹੋ, ਤੁਸੀਂ ਕੀ ਕੀਤਾ ਉਹਨਾਂ ਨੇ। ਰਾਤ ਨੂੰ ਸੌ ਬੰਦਾ ਮੇਰੇ ਘਰੇ ਵੜ ਕੇ ਮੇਰੇ ਬੱਚਿਆਂ ਨੂੰ, ਮੈਨੂੰ, ਮੇਰੇ ਤੇ ਪਰਚਾ ਦੇ ਗਏ ਹੈ ਜੀ।
ਯਾਨੀ ਇਹ ਹੁਣ ਇੱਕ ਟ੍ਰੈਂਡ ਸੈੱਟ ਹੋ ਗਿਆ ਸਰ, ਇਹ ਹੁਣ ਇੱਕ ਟ੍ਰੈਂਡ ਸੈੱਟ ਹੋ ਗਿਆ ਵੀ
ਟ੍ਰੈਂਡ ਸੈੱਟ ਹੋ ਗਿਆ।
ਇਹ ਟ੍ਰੈਂਡ ਸੈੱਟ ਕਰ ਰਹੀ ਹੈ ਜੀ ਕਾਂਗਰਸ ਖੰਨੇ ਦੇ ਵਿੱਚ।
ਇਦਾਂ ਹੀ ਚੱਲ ਰਹੇ ਨੇ।
ਉਦੋਂ ਪਹਿਲਾਂ ਅਸ਼ੋਕ ਤਿਵਾੜੀ ਜੀ ਨੇ ਆਪਣੇ ਸ਼ਾਂਟੀ ਨਾਲ ਦੋ ਹਜ਼ਾਰ ਤਿੰਨ ਦੇ ਵਿੱਚ ਬੂਥ ਕੈਪਚਰ ਕੀਤੀ, ਉਹਨਾਂ ਨੇ ਸਾਰੀਆਂ ਪਰਚੀਆਂ ਪਾੜਤੀਆਂ, ਦੁਬਾਰਾ ਚੋਣ ਹੋਈ ਹੈ, ਬੈਲਟ ਪੇਪਰ ਪਾੜੇ ਨੇ ਜੀ ਉਸ ਵੇਲੇ ਉਹਨਾਂ ਨੇ।
ਬੈਲਟ ਪੇਪਰ ਪਾੜੇ ਗਏ।
ਇਹਨਾਂ ਦਾ ਰਿਕਾਰਡ ਇਹੀ ਹੈ ਜੀ। ਤੁਸੀਂ ਅਖਬਾਰ ਨੂੰ ਪੁੱਛੋ ਜੀ, ਅਖਬਾਰ ਨੇ ਕਿ ਸੀਲਾਂ ਤੋੜ ਕੇ ਸਾਰੀਆਂ ਮਸ਼ੀਨਾਂ ਦੋ ਹਜ਼ਾਰ ਇੱਕੀ ਦੇ ਵਿੱਚ ਸਾਰੀਆਂ ਮਸ਼ੀਨਾਂ ਬਦਲਤੀਆਂ।
ਫਿਰ ਸਰ, ਅਜਿਹੀਆਂ ਘਟਨਾਵਾਂ ਦੇ ਬਾਵਜੂਦ ਪੁਲਿਸ ਪ੍ਰਸ਼ਾਸਨ ਨੂੰ ਇੰਨਾ ਸਤਰਕ ਕਿਉਂ ਨਹੀਂ ਕੀਤਾ ਕਿ ਜੇਕਰ ਪਿਛੋਕੜ ਜਿਹੋ ਜਿਹੀਆਂ ਹੋ ਸਕਦੀਆਂ ਨੇ ਤਾਂ ਵਰਤਮਾਨ 'ਚ ਵੀ ਹੋ ਸਕਦੀਆਂ, ਭਵਿੱਖ 'ਚ ਵੀ ਹੋ ਸਕਦੀਆਂ? ਫਿਰ ਸਰ, ਜਿਹੜਾ ਸਿਕਿਉਰਿਟੀ ਦਾ ਸਿਸਟਮ ਸੀ ਉਹ ਕਿਉਂ ਨਹੀਂ ਜਾਂਚਿਆ ਗਿਆ?
ਜਿਹੜਾ ਇਹਨਾਂ ਦਾ ਜੀ ਦੇਖੋ, ਮੈਂ ਮੈਂ ਤੁਹਾਨੂੰ ਜਿਹੜੀ ਗੱਲ ਦੱਸਦਾ ਜੀ, ਜਿਹੜੀ ਆਮ ਆਦਮੀ ਪਾਰਟੀ ਆ, ਇਸ ਨੂੰ ਸਿਆਸਤ ਨਹੀਂ ਹਜੇ ਆਉਂਦੀ। ਜਿਹੜੀ ਇਹਦੇ ਵਿੱਚ ਇਹਨਾਂ ਨੂੰ ਇਹਨਾਂ ਦਾ ਦਾਅ ਪੇਚਾਂ ਦਾ ਬਿਲਕੁਲ ਨਹੀਂ, ਬਿਲਕੁਲ ਗਿਆਨ ਨਹੀਂ ਹੈ। ਇਹ ਆਪਣੇ ਸਿੱਧੇ ਢੰਗ ਨਾਲ ਚੱਲਦੇ ਨੇ। ਜੇ ਸਰਕਾਰ ਵਾਂਗੂ ਇਹ ਚੋਣ ਲੜੀ ਜਾਂਦੀ ਤਾਂ ਇਹ ਫਰਕਣੇ ਵੀ ਨਹੀਂ ਸੀ ਜੀ ਉੱਥੇ। ਇਹ ਚੋਣ ਸਿਰਫ ਸਿੱਧੀ ਸਿੱਧੇ ਤੌਰ ਤੇ ਲੜੀ ਗਈ ਆ। ਜਿਹੜੀ ਕਾਂਗਰਸ ਨੇ ਉਹ ਆਪਣੀਆਂ ਚਾਲਾਂ ਸ਼ੁਰੂ ਕਰਤੀਆਂ, ਮੰਤਰੀ ਸਾਹਿਬ ਨੂੰ ਬਦਨਾਮ ਕਰਨ ਵਾਸਤੇ ਸਾਰਾ ਕੀਤਾ, ਚੋਣ ਜਿੱਤਣ ਵਾਸਤੇ ਕੀਤਾ। ਸਾਰਿਆਂ ਨੂੰ ਪਤਾ ਸੀ ਮਾਡਲ ਟਾਊਨ ਦੇ ਵਿੱਚ ਕੌਣ ਲੀਡ ਕਰ ਰਿਹਾ। ਸਾਨੂੰ ਪਤਾ ਸੀ ਵੀ ਵੀ ਸਾਨੂੰ ਪਤਾ ਸੀ ਚੌਧਰੀ ਆਪਣੇ ਘਰ ਵਾਲੇ ਬੂਥ ਦੇ ਵਿੱਚੋਂ ਚੌਧਰੀਆਂ ਦੀ ਉੱਥੇ ਵੋਟ ਆ, ਉਹਨਾਂ ਦਾ ਚਲੋ ਉਹਨਾਂ ਦਾ ਫਰਜ਼ ਸੀ, ਉਹਨਾਂ ਦੇ ਪਰਿਵਾਰ ਨੂੰ ਉਹਨਾਂ ਨੇ ਵੋਟ ਪਾਉਣੀ ਸੀ, ਸਾਨੂੰ ਪਤਾ ਸੀ ਉੱਥੋਂ ਲੀਡ ਕਰੂਗਾ। ਇਧਰਲੇ ਪਾਸੇ ਇਹਨਾਂ ਦੀ ਬਰਾਦਰੀ ਸੀਗੀ ਸਾਰੀ, ਉਧਰ ਉਹਦੀ ਬਰਾਦਰੀ ਸੀ, ਇੱਧਰ ਇਹਨਾਂ ਦੇ ਪਰਿਵਾਰ ਸੀਗੇ ਦਸ ਸਾਲ ਦੇ ਸੀ।
ਪਰਿਵਾਰ ਦਸ ਸਾਲ ਦੇ ਕੰਮ ਕੀਤੇ।
ਸਾਨੂੰ ਪਤਾ ਸੀ ਇੱਧਰੋਂ ਅਸੀਂ ਬਹੁਤ ਵੱਡੀ ਲੀਡ ਲਵਾਂਗੇ।
ਇਸ ਗੱਲ ਵਾਸਤੇ ਇੰਨੀ ਲੇਟ ਕਿਉਂ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ ਜੀ?
ਪ੍ਰੈਸ ਕਾਨਫਰੰਸ ਅਸੀਂ ਲੇਟ ਤਾਂ ਅਸੀਂ ਤਾਂ ਕਰਨੀ ਨਹੀਂ ਸੀ ਚਾਹੁੰਦੇ ਜੀ ਸਾਹਿਬਜ਼ਾਦਿਆਂ ਦੇ ਦਿਨਾਂ ਦੇ ਕਰਕੇ। ਮੈਂ ਅੱਜ ਵੀ ਨਹੀਂ ਸੀ ਮੰਨਦਾ, ਸਾਰਿਆਂ ਨੂੰ ਕਿਹਾ ਵੀ ਅੱਜ ਵੀ ਨਹੀਂ ਕਰਨੀ ਆਪਾਂ ਅਠਾਈ ਦੇ, ਪਰ ਜਦੋਂ ਬੋਲਣੋਂ ਹੀ ਨਹੀਂ ਹਟਦੇ ਤਾਂ ਸਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ। ਗੱਲ ਕੀ ਹੈ ਜੀ, ਕਾਂਗਰਸ ਹਮੇਸ਼ਾ ਹੀ ਇਲੈਕਸ਼ਨ ਲੁੱਟਦੀ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਇਲੈਕਸ਼ਨ ਹੋਏ ਨੇ, ਪੂਰੇ ਆਪਣਾ ਪ੍ਰਭਾਵ ਛੱਡਣ ਵਾਸਤੇ ਰਾਜੇ ਰਾਜੇ ਵੜਿੰਗ ਨੇ ਕਿਤੇ ਹੋਰ ਨਹੀਂ ਧਰਨਾ ਦਿੱਤਾ ਜਾ ਕੇ, ਬਾਜਵੇ ਨੇ ਹੋਰ ਨਹੀਂ ਧਰਨਾ ਦਿੱਤਾ, ਕਿੱਡੀਆਂ ਕਿੱਡੀਆਂ ਇਲੈਕਸ਼ਨਾਂ ਹੋਈਆਂ ਨੇ। ਇਹ ਸਾਰੀ ਉਰੇ ਉਹ ਸੀ ਇੱਕ ਇਲੈਕਸ਼ਨ ਵਾਸਤੇ ਉਰੇ ਸਾਰਾ ਇੱਕ ਸੈਰੀਓ ਪ੍ਰੀ ਪਲਾਨ ਸਾਰਾ ਕੰਮ ਸੀ।
ਯਾਨੀ ਕਿ ਪ੍ਰੀ ਪਲਾਨਡ ਸੀਗਾ ਸਰ ਸਾਰਾ।
ਕਿਉਂਕਿ ਅਸੀਂ ਅਸੀਂ ਉੱਥੇ ਗਏ, ਮੈਂ ਅੰਦਰੇ ਨਹੀਂ ਗਿਆ ਜੀ, ਮੈਂ ਸਾਰੀ ਇਲੈਕਸ਼ਨ ਮੈਂ ਉੱਥੇ ਰਿਹਾ, ਕਿਸੇ ਨਾਲ ਕੋਈ ਲੜਾਈ ਨਹੀਂ ਹੋਈ ਉੱਥੇ, ਇਕੱਠੇ ਬੈਠੇ ਰਹੇ ਆ ਸਾਰੇ। ਇੱਕੋ ਦਮ ਐਂਡ ਦੇ ਵਿੱਚ ਹੋਇਆ। ਜਿਹੜਾ ਤੁਸੀਂ ਇਹਨਾਂ ਨੂੰ ਪੁੱਛਦੇ ਹੋ ਵੀ ਤੁਹਾਨੂੰ ਕਿਵੇਂ ਨਹੀਂ ਪਤਾ, ਉਹਨਾਂ ਨੂੰ ਨਹੀਂ ਪਤਾ ਕਿਹਨੇ ਤੋੜੀ ਹੈ ਜੀ। ਤੁਸੀਂ ਇਕਬਾਲ ਸਿੰਘ ਤੋਂ ਪੁੱਛੋ ਜੀ, ਉਹ ਅੰਦਰ ਸੀਗੇ ਵੀ ਕਿਹਨੇ ਤੋੜੀ ਹੈ। ਕਿਸੇ ਹੋਰ ਪਾਰਟੀ ਦਾ ਕੋਈ ਬਿਆਨ ਹੀ ਨਹੀਂ ਹੈ ਜੀ। ਸਿਰਫ ਇਹੀ ਕਹਿੰਦੇ ਨੇ, ਇਹਨਾਂ ਨੇ ਹੀ ਆਪਣਾ ਸਾਰਾ ਆਪਣਾ ਤਰੀਕੇ ਨਾਲ ਬਣਾਇਆ ਸੀ ਬਦਨਾਮ ਕਰ। ਹੁਣ ਜੋ ਸ਼ਹਿਰ ਦੇ ਕੰਮ ਨੇ, ਹੁਣ ਉਰੋਂ ਇਹਨਾਂ ਦਾ ਇਹਨਾਂ ਦੇ ਬਹੁਤ ਬੰਦੇ ਕਹੇ ਨੇ ਵੀ ਵੀਹ ਵੀਹ ਸਾਲ ਦੇ ਅਸੀਂ ਹਰਾਤੇ, ਅਸੀਂ ਇਹ ਮੁੱਖ ਮੰਤਰੀ ਤੋਂ ਹਰਾਤੇ ਜੀ ਪਿਛਲੀ ਵਾਰ। ਜਿਹੜੇ ਮੁੱਖ ਮੰਤਰੀ ਦਾ ਪਰਿਵਾਰ ਸੀ ਜਿਹੜਾ ਕਦੇ ਹਾਰਿਆ ਨਹੀਂ, ਅਸੀਂ ਉਹ ਹਰਾਤਾ ਜੀ।
ਹਾਰ ਤਾਂ ਕੋਈ ਵੀ ਸਕਦਾ, ਜਿੱਤ ਕੋਈ ਵੀ ਸਕਦਾ, ਇਹ ਇੱਕ ਚੋਣ ਆ, ਇਹ ਪਬਲਿਕ ਮੈਟਰ, ਠੀਕ ਹੈ ਜੀ ਗੱਲ।
ਇਹ ਤਾਂ ਪਬਲਿਕ ਮੈਂਡੇਟ ਹੈ।
ਆਮ ਆਦਮੀ ਪਾਰਟੀ ਓਕਣੇ ਚੋਣ ਲੜ ਰਹੀ ਸੀ ਜਿਵੇਂ ਐਮਐਲਏ ਦੀਆਂ ਚੋਣਾਂ ਲੜੀਆਂ, ਕੋਈ ਪੈਸਾ ਨਹੀਂ ਖਰਚਿਆ, ਕੋਈ ਕੁਝ ਨਹੀਂ ਕੀਤਾ।
ਗੱਲ ਜੀ ਸਾਹਿਬ ਇਹ ਹੈ ਕਿ ਇਹ ਸਾਰੇ ਸਿਸਟਮ 'ਚ ਤੁਹਾਡੇ ਹਿਸਾਬ ਨਾਲ ਕਿਤੇ ਨਾ ਕਿਤੇ ਲੋਕ ਦੇ, ਸਮਾਜ ਦੇ, ਸ਼ਹਿਰ ਦੇ ਮੁੱਦੇ ਨੇ, ਉਹ ਨਹੀਂ ਪਿਛੜ ਰਹੇ ਹੈਗੇ ਸਰ, ਜਿਹੜੀ ਇਦਾਂ ਦੀ ਪੋਲਿਟਿਕਸ ਦੀ ਇੱਕ ਸ਼ੁਰੂਆਤ ਹੋ ਰਹੀ ਹੈ?
ਸਾਡਾ ਸੇ ਛੜ ਨਹੀਂ, ਉਹਦਾ ਕਾਰਨ ਕੌਣ ਹੈ ਜੀ? ਉਹਦਾ ਕਾਰਨ ਕੌਣ? ਉਹਦਾ ਕਾਰਨ ਐਮਐਲਏ ਸਾਹਿਬ, ਮੰਤਰੀ ਸਾਹਿਬ ਤਾਂ ਹੈ ਨਹੀਂ। ਉਹਦਾ ਕਾਰਨ ਉਹਦਾ ਕਾਰਨ ਕਾਂਗਰਸ ਆ। ਉਹ ਆਪਣੀ ਧੌਂਸ ਰੱਖਣਾ ਚਾਹੁੰਦੀ ਹੈ, ਹਜੇ ਵੀ ਹਰੇਕ ਗੱਲ ਦੇ ਵਿੱਚ ਆਪਣੀ ਧੌਂਸ ਰੱਖਦੀ ਹੈ। ਮਿਊਨਿਸਪੈਲਿਟੀ ਦੇ ਵਿੱਚ ਲੰਬਾ ਸਮਾਂ ਇਹਨਾਂ ਦਾ ਕਬਜ਼ਾ ਰਿਹਾ, ਜੱਦੀ ਜਿੱਦਾਂ ਮੁਲਕ ਆਜ਼ਾਦ ਹੋਇਆ ਇਹਨਾਂ ਦਾ ਹੀ ਕਬਜ਼ਾ ਰਿਹਾ। ਸ਼ਹਿਰ ਦੇ ਹਾਲਾਤ ਤਾਂ ਦੇਖੋ ਕੀ ਨੇ ਜੀ ਤੁਸੀਂ। ਮੰਤਰੀ ਸਾਹਿਬ ਹਰੇਕ ਤੁਹਾਨੂੰ ਪ੍ਰੈਸ ਕਾਨਫਰੰਸ 'ਚ ਕਹਿੰਦੇ ਨੇ ਵੀ ਕੂੜਾ ਕਿਵੇਂ ਪਿਆ ਸੀ ਚੌਂਕਾਂ ਦੇ ਵਿੱਚ, ਕੂੜਾ ਜੀ ਕੀ ਹਾਲਾਤ ਸੀ, ਕਿੰਨੀ ਮਸ਼ੀਨਰੀ ਆ ਗਈ ਮਿਊਨਿਸਪਲ ਕਮੇਟੀ ਦੇ ਵਿੱਚ, ਉਹਦਾ ਕੋਈ ਕਿਸੇ ਨੂੰ ਉਹ ਨਹੀਂ ਕਰਨਾ ਹੈ। ਗੱਲ ਕੀ ਹੈ, ਟੈਂਡਰ ਨਹੀਂ ਲੱਗ ਰਹੇ, ਹੋਰ ਨਹੀਂ ਕੁਝ ਹੋ ਰਿਹਾ, ਸਿਰਫ ਸਰਦਾਰ ਤਰਨਪ੍ਰੀਤ ਸਿੰਘ ਸੋਹਣ ਨੂੰ ਬਦਨਾਮ ਕਰਨ ਵਾਸਤੇ ਸਾਰੇ ਸ਼ਡਯੰਤਰ ਰਚੇ ਜਾ ਰਚੇ ਜਾ ਰਹੇ ਨੇ।
ਜੀ ਜੀ ਇਸ ਪ੍ਰੈਸ ਕਾਨਫਰੰਸ ਰਾਹੀਂ ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਕੀ ਤੁਸੀਂ
ਅਸੀਂ ਕਹਿਣਾ ਇਹ ਚਾਹੁੰਦੇ ਹਾਂ ਜੀ ਵੀ ਜਿਹੜੀ ਇਹ ਝੂਠੇ ਇਲਜ਼ਾਮ ਲਗਾ ਰਹੇ ਨੇ, ਜੇ ਅਸੀਂ ਬੂਥ ਕੈਪਚਰਿੰਗ ਕਰਨੀ ਹੁੰਦੀ, ਬੂਥ ਕੈਪਚਰਿੰਗ ਕਰਨ ਦਾ ਇਹ ਤਰੀਕਾ ਨਹੀਂ ਹੈ। ਅਸੀਂ ਓਕਣ ਵੀ ਕਰ ਸਕਦੇ ਜਿਵੇਂ ਗੁਰਕੀਰਤ ਨੇ ਕਰੀਆਂ ਸੀਗੀਆਂ।
ਮੈਂ ਤੁਹਾਨੂੰ ਕਰਨੀ ਆਉਂਦੀ ਸੀ ਕਿ ਤੁਸੀਂ ਕਹਿ ਰਹੇ ਵੀ ਕਰ ਸਕਦੇ ਸੀ।
ਅਸੀਂ ਕਰ ਸਕਦੇ ਸੀ, ਅਸੀਂ ਉਹਨਾਂ ਤੋਂ ਸਿੱਖੀਆਂ ਨੇ ਗੱਲਾਂ ਕਈ, ਪਰ ਅਸੀਂ ਨਹੀਂ ਕਰਨਾ ਚਾਹੁੰਦੇ ਸੀ ਇਹ ਮਸ਼ੀਨ ਤੋੜਨਾ। ਅਸੀਂ ਕਿਤੇ ਬੇਵਕੂਫ, ਅਸੀਂ ਇੰਨੇ ਪੁਰਾਣੇ ਬੰਦੇ ਆ, ਸਾਨੂੰ ਪਤਾ ਨਹੀਂ ਵੀ ਜੇ ਮਸ਼ੀਨ ਟੁੱਟ ਗਈ ਦੁਬਾਰਾ ਚੋਣ ਹੋਊਗੀ।
ਜੀ ਜੀ ਤੁਸੀਂ ਇੰਨੇ ਸੀਨੀਅਰ ਲੀਡਰ ਹੋ, ਕੀ ਤੁਸੀਂ ਅਨਾਉਂਸਮੈਂਟ ਹੋਣ ਤੋਂ ਪਹਿਲਾਂ ਹੀ ਸਟੇਟਮੈਂਟ ਦੇ ਦਿੱਤੀ ਵੀ ਜਿੱਤ ਗਏ, ਜਿੱਤ ਗਏ, ਜਿੱਤ ਗਏ?
ਨਹੀਂ, ਅੰਦਰੋਂ ਆਈ ਸੀ ਵੀ ਆਪਾਂ ਜਿੱਤ ਰਹੇ ਹਾਂ।
ਸਰ, ਅੰਦਰੋਂ ਤਾਂ ਬਹੁਤ ਕੁਝ ਆਉਂਦਾ ਜੀ, ਅੰਦਰੋਂ ਇੱਧਰ
ਅੰਦਰੋਂ ਤਾਂ ਅਣਪਛਾਤੇ ਬੰਦੇ ਸੀਗੇ ਸਰ, ਉਹ ਤਾਂ ਅਫਵਾਹ ਫੈਲਾਉਣਗੇ ਹੀ ਜੀ,
ਅੰਦਰ ਤਾਂ ਬਹੁਤ ਅਣਪਛਾਤੇ ਬੰਦੇ ਸੀਗੇ।
ਨਹੀਂ,
ਤੁਸੀਂ
ਉਹ ਤਾਂ ਅਫਵਾਹਾਂ
ਅੰਦਰੋਂ
ਤੁਸੀਂ ਸਟੇਟਮੈਂਟ ਕਿਵੇਂ ਦੇ ਦਿੱਤੀ?
ਫੈਲਾਉਣਗੇ ਹੀ।
ਤੁਸੀਂ ਇਹ ਸਟੇਟਮੈਂਟ
ਉਹ ਯਾਰ ਗੱਲ ਸੁਣੋ, ਕੋਈ ਵੀ ਇਲੈਕਸ਼ਨ ਚੱਲਦੀ ਹੈ, ਚਾਹੇ ਐਮਐਲਏ ਦੀ ਚੱਲਦੀ ਹੈ, ਚਾਹੇ ਐਮਸੀ ਦੀ ਚੱਲਦੀ ਹੈ, ਚਾਹੇ ਪੰਚਾਇਤ ਦੀ ਚੱਲਦੀ ਹੈ, ਜਿਹਨੂੰ ਜਿੱਤਣ ਦੇ ਸੰਕੇਤ ਸੰਕੇਤ ਲੱਗਦੇ ਹੁੰਦੇ ਨੇ ਉਹ ਆਪਣੀ ਖੁਸ਼ੀ ਮਨਾਉਂਦਾ। ਸਾਨੂੰ ਸੰਕੇਤ ਸੀ ਵੀ ਅਸੀਂ ਜਿੱਤਾਂਗੇ, ਸਾਨੂੰ ਪੂਰੇ ਸੰਕੇਤ ਸੀ, ਅਸੀਂ ਪੂਰੇ ਸ਼ੋਰ ਸੀਗੇ ਵੀ ਅਸੀਂ ਜਿੱਤਾਂਗੇ।
ਠੀਕ।
ਇਸ ਲਈ ਸਾਨੂੰ ਇਹ ਸਾਜ਼ਿਸ਼ ਤਹਿਤ ਸਾਨੂੰ ਹਰਾਇਆ ਗਿਆ। ਕੋਈ ਗੱਲ ਨਹੀਂ, ਇਲੈਕਸ਼ਨ ਤਾਂ ਹੋਰ ਆਉਣੇ ਨੇ ਸ਼ਹਿਰ ਦੇ ਵਿੱਚ, ਇੱਕ ਇਲੈਕਸ਼ਨ ਨਾਲ ਥੋੜਾ ਗੱਲ ਮੁੱਕੀ, ਇੱਕ ਇਲੈਕਸ਼ਨ ਨਾਲ ਥੋੜਾ ਵੀ ਪਾਰਟੀ ਇੱਧਰਲੀ ਡਾਊਨ ਹੋ ਗਈ, ਉੱਧਰਲੀ ਅਪ ਹੋ ਗਈ।
ਨਹੀਂ,
ਤੁਸੀਂ ਦੇਖੋ ਸਹੀ ਕਿਵੇਂ ਡਰਾਮਾ ਹੋ ਰਿਹਾ ਕਿੰਨੇ ਦਿਨ ਦਾ।
ਠੀਕ ਹੈ ਜੀ, thank you.
thank you sir.
ਦੇਖੋ, ਜਿਹੜੇ ਕੱਲ ਸਾਬਕਾ ਮੰਤਰੀ ਸਰਦਾਰ ਗੁਰਜੀਤ ਸਿੰਘ ਜੀ ਨੇ ਸਾਡੇ ਤੇ ਦੂਸ਼ਣਬਾਜ਼ੀ ਕੀਤੀ ਹੈ, ਸਾਡੇ ਵਰਕਰਾਂ ਨੂੰ ਇੱਕ ਗੈਂਗ ਦਾ ਨਾਮ ਦਿੱਤਾ, ਇਹ ਉਹਨਾਂ ਲਈ ਬਹੁਤ ਮਾੜੀ ਗੱਲ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਪਿਛਲੇ ਪੰਜਾਹ ਸਾਲ ਤੋਂ ਤਕਰੀਬਨ ਨਗਰ ਕੌਂਸਲ ਤੇ ਇਹਨਾਂ ਦਾ ਕਬਜ਼ਾ ਰਿਹਾ, ਮੈਂ ਵੀ ਉਹਦਾ ਪਾਰਟ ਰਿਹਾ, ਪਰ ਜਿੱਥੇ ਕਿਤੇ ਗਲਤ ਹੁੰਦਾ ਸੀ ਮੈਂ ਉਹਦੇ ਆਵਾਜ਼ ਉਲਟੀ ਆਵਾਜ਼ ਉਠਾਉਂਦਾ ਰਿਹਾ। ਤੁਸੀਂ ਮੈਨੂੰ ਇਹ ਦੱਸੋ ਵੀ ਆਪਣਾ ਖੰਨਾ ਸ਼ਹਿਰ ਪੰਜਾਹ ਸੱਠ ਸਾਲ ਦਾ ਹਲੇ ਗਲੀਆਂ ਨਾਲੀਆਂ 'ਚ ਫਸਿਆ ਪਿਆ, ਗਲੀਆਂ ਨਾਲੀਆਂ ਨਹੀਂ ਬਣ ਰਹੀਆਂ, ਲੋਕਾਂ ਨੂੰ ਉੱਥੇ ਹੀ ਉਲਝਾ ਕੇ ਰੱਖਿਆ ਹੋਇਆ ਇਹਨਾਂ ਨੇ। ਦੂਜਾ, ਜਦੋਂ ਪ੍ਰਧਾਨ ਕਮਲਜੀਤ ਸਿੰਘ ਲੱਦੜ ਦੋ ਹਜ਼ਾਰ ਇੱਕੀ 'ਚ ਬੈਠਿਆ, ਉਦੋਂ ਧੱਕਾ ਕੌਣ ਕਰ ਰਿਹਾ ਸੀ? ਉਦੋਂ ਗੱਡੀ ਕਿਹਨੇ ਖੋਹੀ ਸੀ?
ਉਦੋਂ ਉਹਨੂੰ ਕੌਣ ਤੰਗ ਕਰ ਰਿਹਾ ਸੀ? ਉਦੋਂ ਤਾਂ ਆਮ ਆਦਮੀ ਪਾਰਟੀ ਨਹੀਂ ਸੀਗੀ, ਉਦੋਂ ਕੌਣ ਸੀ? ਦੇਣ ਜਵਾਬ। ਜਿੱਦਣ ਪ੍ਰੋਫੈਸਰ ਕਲੋਨੀ 'ਚ ਸੀਵਰੇਜ ਪੈ ਸਕਦਾ, ਉਦੋਂ ਕਲੋਨੀ ਅਪਰੂਵਡ ਸੀ। ਅੱਜ ਸੜਕਾਂ ਬਣਨ ਲੱਗੀਆਂ, ਅਨਅਪਰੂਵਡ ਹੋ ਗਈਆਂ। ਜਦੋਂ ਖੇਤਾਂ 'ਚ ਸੀਵਰੇਜ ਪਿਆ ਸੀ, ਉਦੋਂ ਕਿਉਂ ਨਹੀਂ ਜਵਾਬ ਦਿੱਤਾ? ਛੋਟਾ ਖੰਨਾ ਜਿਹੜਾ ਗਰਾਊਂਡ ਆ ਬਾਬਾ ਨਿਰਗੁਣ ਦਾਸ ਜੀ ਦਾ, ਉੱਥੇ ਖੇਤਾਂ 'ਚ ਸੀਵਰੇਜ ਪਾਇਆ ਗਿਆ ਸੀ, ਪੂਰੀ ਮੀਡੀਆ ਨੂੰ ਪਤਾ। ਇੱਕ ਵੀ ਘਰ ਨਹੀਂ ਸੀਗਾ, ਪੰਜ ਕਿੱਲੇ ਖੇਤਾਂ 'ਚ ਸੀਵਰੇਜ ਪਾਇਆ ਗਿਆ ਸੀ, ਉਦੋਂ ਕਿਉਂ ਨਹੀਂ ਬੋਲੇ? ਸ਼ਹਿਰ ਦੇ ਵਿੱਚ ਜਿਹੜੀ ਇਹਨਾਂ ਦੀ ਦਸ ਸਾਲ ਤੋਂ ਜ਼ਿੰਮੇਵਾਰੀ ਬਣਦੀ ਸੀ, ਦਸ ਸਾਲ ਤੋਂ ਇਹ ਰਹੇ ਨੇ ਉੱਥੇ, ਦੇਣ ਜਵਾਬ। ਇਹਨਾਂ ਨੇ ਗੁਰਵਿੰਦਰ ਸਿੰਘ ਲਾਲੀ ਨਾਲ ਕੀ ਕੀਤਾ ਸੀ? ਦੋ ਹਜ਼ਾਰ ਪੰਦਰਾਂ ਚ ਉਹਦੇ ਨਾਲ ਧੋਖਾ ਕੀਤਾ। ਫਿਰ ਦੋ ਹਜ਼ਾਰ ਇੱਕੀ ਚ ਜਦੋਂ ਇਲੈਕਸ਼ਨ ਜਿੱਤਿਆ, ਉਹ ਨਗਰ ਕੌਂਸਲ ਦੀ ਪ੍ਰਧਾਨਗੀ ਐਸਸੀ ਕਰਤੀ। ਜੇ ਉਹ ਨਾ ਜਿੱਤਦਾ, ਜਨਰਲ ਰਹਿਣੀ ਸੀ। ਉਹ ਜਿੱਤ ਗਿਆ, ਐਸਸੀ ਕਰਤੀ। ਉਹਨੂੰ ਕਹਿੰਦੇ ਤੂੰ ਕੋਰਟ 'ਚ ਜਾ, ਹਾਈ ਕੋਰਟ ਜਾ, ਤੁੜਵਾ ਜਾ ਕੇ। ਉਹਨੂੰ ਹਾਈ ਕੋਰਟ ਭੇਜਤਾ। ਦੂਜੇ ਪਾਸੇ ਆਪਣੇ ਬੰਦੇ ਹਾਈ ਕੋਰਟ ਭੇਜਤੇ, ਜਿਹੜੇ ਆਪਣੇ ਮਨੀਸ਼ ਤਿਵਾੜੀ ਜੀ ਨੇ, ਉਹਦੇ ਭਰਾ ਸੀਗੇ ਅਜੇ ਤਿਵਾੜੀ ਜੱਜ, ਉਹਨਾਂ ਕੋਲ ਭੇਜਤਾ ਵੀ ਤੁਸੀਂ ਜਾ ਕੇ ਤੁੜਵਾਉਣੀ ਨਹੀਂ ਹੈਗੀ, ਤੁਸੀਂ ਇਹਨੂੰ ਐਸਸੀਓ ਰਹਿਣ ਦਿਓ। ਉਦੋਂ ਕਿਹਨੇ ਧੋਖਾ ਕੀਤਾ ਸੀ?
ਫਾਇਦਾ ਨਹੀਂ ਇਹਦਾ।
ਲਾਈਨੋਂ ਪਾਰ ਦੇ ਸਾਰਾ ਏਰੀਆ ਪੱਟਿਆ ਪਿਆ, ਇਹਨਾਂ ਨੇ ਧੋਖਾ ਨਹੀਂ ਕੀਤਾ? ਜੇ ਦੁਬਾਰਾ ਕਿਤੇ ਸੀਵਰੇਜ ਦਾ ਟੈਂਡਰ ਨਾ ਲੱਗਦਾ, ਜੇ ਸੀਵਰੇਜ ਦਾ ਟੈਂਡਰ ਨਾ ਲੱਗਦਾ, ਸਾਡੇ ਨੰਦੀ ਕਲੋਨੀ 'ਚ ਸੀਵਰੇਜ ਨਹੀਂ ਪੈਣਾ ਸੀਗਾ। ਸਾਡੀਆਂ ਸੜਕਾਂ ਪੱਟੀਆਂ ਪਈਆਂ ਨੇ, ਟੈਂਡਰ ਲੱਗ ਨਹੀਂ ਰਹੇ, ਪ੍ਰਧਾਨ ਬਾਰੇ ਕੁਝ ਗੱਲ ਹੀ ਨਹੀਂ ਕਰ ਰਹੇ। ਮੈਨੂੰ ਦੱਸਣ ਬੀਰੂ ਵਾਲੀ ਗਲੀ ਬਣੀ ਹੈ ਕਿ ਨਹੀਂ, ਜਵਾਬ ਦੇ ਦੇਣ।
ਸਰ, ਆਪਾਂ ਅੱਜ ਦੇ ਅੱਜ।
ਅੱਜ ਦੇ ਵਿਸ਼ੇਸ਼ ਤੇ ਇੱਕ ਵਾਰੀ ਵੀ ਨਹੀਂ ਬੋਲੇ ਤੁਸੀਂ।
ਨਹੀਂ, ਅੱਜ ਦੇ ਵਿਸ਼ੇ ਤੇ ਗੱਲ ਨਹੀਂ, ਉਹ ਸਾਡੀ ਟੀਮ ਦੇ ਵਰਕਰਾਂ ਨੂੰ ਇੱਕ ਗੈਂਗ ਦਾ ਨਾਮ ਦੇ ਰਹੇ ਨੇ।
ਉਹ ਬਾਅਦ ਹੀ, ਉਹ ਐਕਸਟਰਾ ਕਰ ਲਿਓ।
ਹਾਂ
ਮੈਂ ਉਸ ਗੱਲ ਤੇ ਗੱਲ ਕਰ ਰਿਹਾ,
ਅੱਜ ਤੇ ਆਓ।
ਹਾਂ ਹਾਂ।
ਕਿਹੜਾ ਗੈਂਗ ਆ? ਜਦ ਅਸੀਂ ਕਾਂਗਰਸ 'ਚ ਤੇ ਜਦ ਅਸੀਂ ਗੈਂਗ ਦੇ ਉਹ ਸੀਗੇ। ਅੱਜ ਅਸੀਂ ਆਪਣੀ ਪਾਰਟੀ ਲਈ ਇੱਥੇ ਲੋਕਾਂ ਦੇ ਹੱਕਾਂ ਲਈ ਗੱਲ ਕਰਦੇ ਹਾਂ, ਉੱਥੇ ਅਸੀਂ ਗੈਂਗ ਦਾ ਹਿੱਸਾ ਬਣ ਗਏ। ਗੁਰਕੀਰਤ ਸਿੰਘ ਜੀ ਨੇ ਕਿੰਨੀਆਂ ਗਾਲਾਂ ਕੱਢੀਆਂ, ਤੁਸੀਂ ਵੀਡੀਓ 'ਚ ਦੇਖ ਹੀ ਲਿਆ। ਇਹ ਲੀਡਰਾਂ ਨੂੰ ਸ਼ੋਭਦਾ ਇਹ ਗੱਲਾਂ? ਇਹ ਉੱਥੇ ਧੀਆਂ ਭੈਣਾਂ ਵੀ ਸੀਗੀਆਂ। ਇੱਕ ਪਾਸੇ ਆਪ ਇਹ ਕਹਿੰਦੇ ਨੇ ਉੱਥੇ ਭੈਣਾਂ ਬੈਠੀਆਂ ਭੈਣਾਂ ਬੈਠੀਆਂ ਸੀਗੀਆਂ। ਇੱਕ ਜ਼ਿੰਮੇਵਾਰ ਵਿਅਕਤੀ ਇਹੋ ਜਿਹੀਆਂ ਗੱਲਾਂ ਕਰ ਰਿਹਾ, ਬਹੁਤ ਮਾੜੀ ਗੱਲ ਆ। ਉਹਨਾਂ ਨੂੰ ਇਹ ਗੱਲ ਗੈਂਗ ਸ਼ਬਦ ਨਹੀਂ ਦੇਣਾ ਚਾਹੀਦਾ, ਬਹੁਤ ਮਾੜੀ ਗੱਲ ਆ। ਦੂਜੇ ਪਾਸੇ ਹਾਲੇ ਪ੍ਰਧਾਨ ਦਾ ਮਸਲਾ ਨਿਬੜਿਆ ਨਹੀਂ, ਅਸੀਂ ਆਪਣੇ ਵੱਲੋਂ ਵੀ ਕੋਰਟ ਜਾਵਾਂਗੇ, ਉਹਦੇ ਖਿਲਾਫ ਹਾਈ ਕੋਰਟ 'ਚ ਅਪੀਲ ਕਰਾਂਗੇ ਕਿ ਜਿਹੜੀ ਕਰਪਸ਼ਨ ਹੋਈ ਆ ਉਹਦੇ ਵਾਸਤੇ ਦੇਣ ਜਵਾਬ। ਕਰਪਸ਼ਨ ਤੇ ਕਿਉਂ ਨਹੀਂ ਬੋਲਦੇ? ਅੱਜ ਸਾਨੂੰ ਉਹ ਗੈਂਗ ਦੱਸਦੇ ਨੇ। ਸਾਡੇ ਵਰਕਰ ਮਿਹਨਤੀ ਨੇ, ਸ਼ਹਿਰ ਲਈ ਕੰਮ ਕਰ ਰਹੇ ਨੇ, ਇਹਨਾਂ ਨੂੰ ਇਹਨਾਂ ਤੋਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ।
ਠੀਕ ਹੈ, Thank you ਜੀ।
ਧੰਨਵਾਦ।